ਪਬਲਿਕ ਦੇ ਜਿਹੜੇ ਮੁੱਦੇ ਆ ਉਹਨਾਂ ਤੇ ਆਪਾਂ ਸਦਾ ਹੀ ਬੋਲਦੇ ਆ, ਬੋਲਦੇ ਰਹਾਂਗੇ। ਹਰ ਬੰਦੇ ਦੀ ਸੋਚ ਵੱਖਰੀ ਹੈ ਜੀ, ਇਸ ਦੁਨੀਆ ਦੀ ਇਹੀ ਬਿਊਟੀ ਆ।
ਹਾਂਜੀ,
ਮੇਰਾ ਇਹ ਮੰਨਣਾ ਵੀ ਸਾਨੂੰ ਇਹ ਗੱਲ ਸਿੱਖ ਲੈਣੀ ਚਾਹੀਦੀ ਆ ਵੀ ਆਪਣੇ ਆਪ ਨੂੰ ਜ਼ਿੰਦਗੀ 'ਚ ਕਦੇ ਵੀ ਇੰਨਾ ਸੀਰੀਅਸ ਨਾ ਕਰੋ, ਬਹੁਤ ਛੋਟੀ ਜ਼ਿੰਦਗੀ ਆ। ਦੇਖੋ, ਦੁਨੀਆ ਭਰ ਦੇ ਵਿੱਚ ਉਹ ਟੂਰ ਕਰ ਰਿਹਾ, ਉਹਨੇ ਕਿਹਾ ਵੀ ਜਿੱਥੇ ਤੁਸੀਂ ਵਿਵਾਦ ਖੜਾ ਕਰੋਗੇ ਉਹੀ ਮੈਂ ਕਰੂੰਗਾ। ਉਹ ਟੂਰ ਚੱਲ ਰਿਹਾ, ਵਰਲਡ ਵਾਈਡ ਚੱਲ ਰਿਹਾ, ਰਿਕਾਰਡ ਕਾਇਮ ਕਰ ਰਿਹਾ ਬੰਦਾ। ਇਹ ਸਾਨੂੰ ਖੁੱਲੇ ਦਿਲ ਨਾਲ ਮੰਨਣਾ ਪਊਗਾ।
ਸਹੀ ਗੱਲ ਹੈ ਜੀ।
ਜਿਹੜੀਆਂ ਟਿਕਟਾਂ ਉਹ ਤੀਹ ਸੈਕਿੰਡ 'ਚ ਵਿਕ ਗਈਆਂ, ਕੋਈ ਕਹਿੰਦਾ ਇੱਕ ਮਿੰਟ 'ਚ ਵਿਕ ਗਈਆਂ, ਤੇ ਟਿਕਟ ਦਾ ਰੇਟ ਵੀ ਪੰਦਰਾਂ ਸੌ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਤਾਂ ਇੱਕ ਨੰਬਰ ਦਾ। ਇਹ ਇੱਕ ਵੱਡਾ ਬਿਜ਼ਨਸ ਆ ਤੇ ਇਹਦੇ ਮਗਰ ਵੱਡੀਆਂ ਕੰਪਨੀਆਂ ਕੰਮ ਕਰਦੀਆਂ। ਜੇ ਮਹਾਰਾਜ ਨੇ ਕੋਈ ਚੀਜ਼ ਦੇਣਾ ਨਾ ਤੁਹਾਨੂੰ, ਜੇ ਸ਼ੋਭਾ ਦੇਣੀ ਆ, ਉਹਦੇ ਨੈਗੇਟਿਵਿਟੀ ਵੀ ਰਾਸ ਆ ਜੂਗੀ।
ਹਾਂਜੀ ਹਾਂਜੀ,
ਹੁਣ Gurdas Maan ਨੇ ਵੀ ਤਾਂ ਨੈਗੇਟਿਵਿਟੀ ਹੈ ਨਾ Gurdas Maan ਵਾਲੀ, ਉਹ ਰਾਸ ਨਹੀਂ ਆ ਰਹੀ, ਉਹ ਉਲਟਾ ਚੱਲ ਰਹੀ ਆ।
ਸਹੀ ਹੈ। ਹਾਂਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵੰਤ ਸਿੰਘ ਪੇਂਡੂ ਆਸਟਰੇਲੀਆ ਦੇ ਪੇਜ 'ਤੇ ਜੁੜਨ ਲਈ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਜ਼ਿੰਦਗੀ ਦੇ ਰੌਲੇ ਗੋਲੇ ਚੱਲ ਰਹੇ ਨੇ ਜੀ, ਮੁੱਦੇ ਕੋਈ ਆਉਂਦਾ ਕੋਈ ਜਾਂਦਾ, ਅਤੇ ਇਹਨਾਂ ਮੁੱਦਿਆਂ 'ਤੇ ਹੀ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਅੱਜ ਫੇਰ ਹਰ ਵਾਰ ਦੀ ਤਰ੍ਹਾਂ ਸਾਡੇ ਆਪਣੇ ਪਿਆਰੇ ਮਿੰਟੂ ਬਾਈ ਜੀ ਜੁੜੇ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਖਵੰਤ ਸਿੰਘ, ਕੀ ਹਾਲ ਆ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ ਬਾਈ ਜੀ, ਠੀਕ ਠਾਕ ਹੋ?
ਬਸ ਪੂਰੀ ਚੜ੍ਹਦੀ ਕਲਾ, ਆਪਣੀ ਵੀ ਚੜ੍ਹਦੀ ਕਲਾ ਤੇ ਬਸ ਵਧੀਆ ਜ਼ਿੰਦਗੀ ਨਿਕਲੀ ਜਾ ਰਹੀ ਆ।
ਹੋਰ ਸੁਣਾਓ ਕਿੱਦਾਂ?
ਤੇ ਕੋਈ ਨਾ ਕੋਈ ਜੇ ਮੁੱਦਾ ਨਾ ਹੋਊਗਾ ਤਾਂ ਆਪਾਂ ਕੀ ਕਰਾਂਗੇ, ਆਪਾਂ ਵਿਹਲੇ ਬਹਿ ਜਾਂਗੇ।
ਬਿਲਕੁਲ ਜੀ, ਜਿੱਦਾਂ ਸਹੀ ਹੈ ਜੀ। ਹੁਣ ਸੋਸ਼ਲ ਮੀਡੀਆ 'ਤੇ ਹੀ ਮੁੱਦੇ ਚੱਲ ਰਹੇ ਨੇ ਜੀ ਬਹੁਤ, ਕਿਉਂਕਿ ਆਪਣਾ ਕੰਮ ਵੀ ਸੋਸ਼ਲ ਮੀਡੀਆ 'ਤੇ ਹੈ ਅਤੇ ਆਪਾਂ ਕਮਿਊਨਿਟੀ ਬੇਸਡ ਕੰਮ ਕਰਦੇ ਨੇ ਅਤੇ ਕਮਿਊਨਿਟੀ ਦੇ ਨਾਲ ਹੀ ਰਿਲੇਟਡ ਹੈ। ਅੱਜ ਕੱਲ੍ਹ ਜਿੱਦਾਂ ਤੁਸੀਂ ਵੀ ਦੇਖਿਆ ਹੋਊਗਾ, ਸਿੰਗਰਾਂ ਦਾ ਬਹੁਤ ਰੌਲਾ ਚੱਲ ਰਿਹਾ ਜੀ।
ਜੀ
Diljit Dosanjh ਉਹਨਾਂ ਦਾ ਕੰਮ ਰੌਲਾ 'ਚ ਪਿਆ ਹੋਇਆ ਅਤੇ ਨਾਲ ਦੀ ਨਾਲ Gurdas Maan ਉਹਨਾਂ ਦਾ ਰੌਲਾ ਪਿਆ ਹੋਇਆ। ਵੈਸੇ ਮੁੱਦੇ ਇਹ ਤੋਂ ਵਧੀਆ ਵੀ ਨੇ ਜ਼ਿੰਦਗੀ 'ਚ ਕਰਨ ਗੱਲਾਂ ਕਰਨ ਨਾਲ, ਪਰ ਕਹਿੰਦੇ ਹੁੰਦੇ ਨੇ ਕਿ ਵੀ ਮੁੱਦਾ ਉਹੀ ਹੈ ਜਿਹੜਾ ਚੱਲ ਰਿਹਾ, ਲੰਘੀ ਹੋਈ ਲਕੀਰ 'ਤੇ ਫਿਰ ਕੁੱਟਣ ਦਾ ਕੋਈ ਫਾਇਦਾ ਨਹੀਂ, ਅਤੇ ਜਿਹੜੀ ਜਿਹੜਾ ਪਾਣੀ ਅੱਜ ਹੈ ਉਸੇ 'ਚ ਹੱਥ ਧੋਣ ਦਾ ਫਾਇਦਾ, ਪਿੱਛੋਂ ਕੋਈ ਫਾਇਦਾ ਨਹੀਂ ਉਹਦਾ।
ਜੀ ਜੀ ਬਿਲਕੁਲ ਬਿਲਕੁਲ। ਦੇਖੋ ਸੁਖਵੰਤ ਸਿੰਘ, ਗੱਲ ਇਹ ਆ ਵੀ ਕਈ ਵਾਰ ਨਾ ਸਾਡੇ ਜਿਹੜੇ ਚਾਹਣ ਵਾਲੇ ਆ ਜਾਂ ਮਿੱਤਰ ਪਿਆਰੇ, ਉਹ ਸਾਡੇ ਤੋਂ ਇਹ ਚੀਜ਼ਾਂ ਐਕਸਪੈਕਟੇਸ਼ਨ ਨਹੀਂ ਕਰਦੇ ਵੀ ਅਸੀਂ ਇਦਾਂ ਦੇ ਮੁੱਦਿਆਂ ਤੇ ਬੋਲੀਏ ਜਾਂ ਗੱਲਬਾਤ ਕਰੀਏ।
ਹਾਂਜੀ,
ਉਹ ਵੀ ਸੱਚੇ ਆਪਦੀ ਥਾਂ ਤੇ, ਕਿਉਂਕਿ ਹਰ ਬੰਦੇ ਤੇ ਮੋਹਰ ਜੀ ਲੱਗੀ ਹੁੰਦੀ ਆ।
ਸਹੀ ਹੈ ਜੀ।
ਹੁਣ ਆਪਣੇ ਤੇ ਸਟੈਂਪ ਜੀ ਲੱਗੀ ਹੋਈ ਆ ਵੀ ਇਹ ਖੇਤੀਬਾੜੀ ਹੋਈ ਜਾਂ ਕੋਈ ਸਿੰਸੀਅਰ ਮੁੱਦੇ ਜੇ ਚੱਕਦੇ ਆ, ਤੇ ਗਾਉਣ ਵਜਾਉਣ ਵਾਲਿਆਂ ਦੇ ਜਿਹੜੇ ਮੁੱਦੇ ਨਹੀਂ ਹੁੰਦੇ। ਪਰ ਜਦੋਂ ਤੁਸੀਂ ਪ੍ਰੋਪਰ ਚੈਨਲ ਚਲਾਉਣੇ ਹੋ, ਉਦੋਂ ਤੁਹਾਨੂੰ ਸਾਰਾ ਕੁਝ ਹੀ ਕਰਨਾ ਪੈਂਦਾ, ਹਰ ਵਰਗ ਨੂੰ ਦੇਖਣਾ ਪੈਂਦਾ, ਹਰ ਵਰਗ ਤੇ ਗੱਲ ਕਰਨੀ ਪੈਂਦੀ ਆ। ਬਾਕੀ ਜਿਹੜਾ ਦੁਨੀਆ ਦੇ ਵਿੱਚ ਜੇ ਘਟਨਾਕ੍ਰਮ ਹੋ ਰਹੇ ਆ ਤੇ ਇੱਕ ਮੀਡੀਆ ਉਸ ਦੇ ਪ੍ਰਤੀ ਜਾਗਰੂਕ ਨਹੀਂ ਤੇ ਆਪਦਾ ਵਿਚਾਰ ਨਹੀਂ ਦੱਸਦਾ, ਉਹ ਵੀ ਗਲਤ ਆ।
ਹਾਂਜੀ,
ਸੋ ਸਾਨੂੰ ਦੱਸਣਾ ਚਾਹੀਦਾ। ਹੁਣ ਕਈ ਮੁੱਦੇ ਨਿੱਜੀ ਹੁੰਦੇ ਆ ਤੇ ਕਈ ਮੁੱਦੇ ਹੋ ਜਾਂਦੇ ਪਬਲਿਕਲੀ, ਤੇ ਨਿੱਜੀ ਮੁੱਦਿਆਂ ਦੇ ਉੱਤੇ ਆਪਾਂ ਗੱਲ ਨਹੀਂ ਕਰਦੇ।
ਬਿਲਕੁਲ।
ਕਈ ਵਾਰੀ ਲੋਕ ਕਹਿੰਦੇ ਆ, ਲਾਂਭੇ ਵੀ ਦਿੰਦੇ ਆ ਵੀ ਤੁਸੀਂ ਇਸ ਗੱਲ ਤੇ ਨਹੀਂ ਬੋਲੇ। ਆਪਾਂ ਨਿੱਜੀਆਂ ਤੇ ਬੋਲਦੇ ਚੰਗੇ ਨਹੀਂ ਲੱਗਦੇ। ਪਬਲਿਕ ਦੇ ਜਿਹੜੇ ਮੁੱਦੇ ਆ ਉਹਨਾਂ ਤੇ ਆਪਾਂ ਸਦਾ ਹੀ ਬੋਲਦੇ ਆ, ਬੋਲਦੇ ਰਹਾਂਗੇ।
ਹੁਣ ਗੱਲ ਜਿੱਥੇ ਆ ਜਾਂਦੀ ਆ ਗਾਉਣ ਵਜਾਉਣ ਦੀ, ਆਪਾਂ ਵੀ ਚੈਨਲ ਦੇ ਉੱਤੇ ਪ੍ਰੋਪਰ ਐਂਟਰਟੇਨਮੈਂਟ ਦੇ ਕੰਮ ਕਰਦੇ ਆ, ਐਂਟਰਟੇਨਮੈਂਟ ਦਾ ਸ਼ੋਅ ਵੀ ਚਲਾਵਾਂਗੇ, ਪ੍ਰੋਪਰ ਆਏ ਸਾਡੇ ਮਹਿਮਾਨਾਂ ਨਾਲ ਵੀ ਮੁਲਾਕਾਤ ਕਰਾਉਣੇ ਆ, ਪਰ ਅਸੀਂ ਇਹਨੂੰ ਇੰਨਾ ਸੀਰੀਅਸ ਨਹੀਂ ਲੈਂਦੇ।
ਹਾਂਜੀ,
ਅਸੀਂ ਇਸ ਢੰਗ ਨਾਲ ਗੱਲ ਕਰਦੇ ਹੁੰਦੇ ਆ ਵੀ ਇਹ ਇੱਕ ਜ਼ਿੰਦਗੀ ਦਾ ਹਿੱਸਾ, ਕੁਛ ਪਲ ਤੁਹਾਨੂੰ ਰਿਲੈਕਸੇਸ਼ਨ ਦੇਣ ਲਈ ਗਾਉਣ ਵਜਾਉਣ ਪਾਣੀ ਸਾਰਾ ਵੀ ਇਹ ਵੀ ਇੱਕ ਹਿੱਸਾ ਹੀ ਆ, ਇਹਦੇ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ, ਆਪਾਂ ਕਿਸੇ ਵੀ ਚੀਜ਼ 'ਚ ਲਕੀਰਾਂ ਨਹੀਂ ਖਿੱਚ ਸਕਦੇ ਇਸ ਦੁਨੀਆ ਦੇ ਵਿੱਚ।
ਬਿਲਕੁਲ ਜੀ।
ਸੋ ਉਸ ਪੱਧਰ ਦੇ ਉੱਤੇ ਹੁਣ ਜਦੋਂ ਇੱਕ ਬੰਦਾ ਬਹੁਤ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਤੇ ਉਹਦੇ ਤੇ ਗੱਲ ਕਰਨੀ ਬਣਦੀ ਆ। ਹੁਣ ਅੱਜ ਆਪਾਂ ਦੋਨੇ ਮੁੱਦੇ ਤੁਸੀਂ ਗੱਲ ਕਰੀ Diljit
ਗੱਲ ਕਰਨ ਤੋਂ ਪਹਿਲਾਂ ਮੈਂ ਆਪ ਆਪਣੇ ਵੱਲੋਂ ਵੀ ਇਹ ਕਰਨਾ ਚਾਹੁੰਦਾ ਜੀ ਬਈ ਸਾਡਾ ਜਿਹੜਾ ਹੁੰਦਾ ਨਾ ਗੱਲਬਾਤ ਦਾ ਮੁੱਦਾ ਕਿ ਇਹ ਅਸੀਂ ਥੋਪਦੇ ਨਹੀਂ ਕਿਸੇ 'ਤੇ, ਇਹ ਵਿਚਾਰ ਨੇ ਜੀ ਜੋ ਅਸੀਂ ਦੇਖਦੇ ਨੇ ਦੁਨੀਆ 'ਚ ਵਿਚਰਦੇ, ਉਹ ਵਿਚਾਰ ਹੀ ਹੁੰਦੇ ਨੇ।
ਜੀ, ਬਿਲਕੁਲ ਬਿਲਕੁਲ,
ਇਹ ਨਹੀਂ ਹੈ ਹੁਣ ਅਸੀਂ ਗਲਤ ਵੀ ਹੋ ਸਕਦੇ ਹਾਂ ਕਿਸੇ ਮੁੱਦੇ 'ਤੇ, ਕਈ ਵਾਰੀ ਇਨਫੋਰਮੇਸ਼ਨ ਦਾ ਪ੍ਰਸਾਰ ਇੰਨਾ ਨਹੀਂ ਹੁੰਦਾ, ਕਿਤੇ ਬਈ ਘਾਟ ਵਾਧ ਹੋ ਜਾਂਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇੱਕ ਇੱਕ ਤਰਫਾ ਹੀ ਤੁਹਾਨੂੰ ਫਤਵਾ ਦੇ ਦਈਏ।
ਹੂੰ ਹੂੰ
ਅਸੀਂ ਗੱਲਾਂ ਦੱਸਣੀਆਂ ਹੁੰਦੀਆਂ ਨੇ ਜੀ ਅਤੇ ਫੈਸਲਾ ਦਰਸ਼ਕਾਂ ਨੇ ਕਰਨਾ ਹੁੰਦਾ।
ਹਰ ਬੰਦੇ ਦੀ ਸੋਚ ਵੱਖਰੀ ਹੈ ਜੀ, ਇਸ ਦੁਨੀਆ ਦੀ ਇਹੀ ਬਿਊਟੀ ਆ ਵੀ ਬੰਦਿਆਂ ਦੀ ਸੋਚ ਆਪੋ ਆਪਣੀ ਆ, ਸੋ ਉਹ ਸੋਚ ਦਾ ਸਵਾਗਤ ਕਰਨਾ ਚਾਹੀਦਾ।
ਹਾਂਜੀ, ਸਹੀ ਹੈ ਜੀ। ਹਾਂਜੀ, ਬਿਲਕੁਲ।
ਜੇ ਗੁਰਬਾਣੀ ਨੂੰ ਵੀ ਕਹਿੰਦੇ ਆ ਤਾਂ ਉਹ ਵੀ ਕਹਿੰਦੇ ਆ ਵੀ ਇੱਕੋ ਜਿੱਕਾ ਕੁਛ ਨਹੀਂ ਹੋ ਸਕਦਾ, ਇਹ ਬਹੁ ਰੰਗੀ ਦੁਨੀਆ ਤੇ ਬਹੁ ਰੰਗੀ ਦੁਨੀਆ ਦੇ ਵਿੱਚ ਹੀ ਸਾਨੂੰ ਸਾਰਾ ਕੁਝ ਕਰਨਾ ਪੈਂਦਾ।
ਹਾਂਜੀ, ਸਹੀ ਹੈ ਜੀ।
ਸੋ ਜੇਕਰ ਹੁਣ ਆਪਾਂ ਗੱਲ ਕਰੀਏ ਅੱਜ ਦੋ ਮੁੱਦੇ, Diljit ਵਾਲੇ ਮੁੱਦੇ, ਹਾਂ ਦੇਖੋ Diljit Dosanjh ਦੇ ਮਾਮਲੇ ਦੇ ਵਿੱਚ ਆਪਾਂ ਨੂੰ ਗੱਲ ਐਂ ਕਰਨੀ ਬਣਦੀ ਆ ਵੀ ਚਰਚਾ 'ਚ ਅੱਜ ਜੇ ਪੰਜਾਬੀ ਇੰਡਸਟਰੀ ਦੀ ਗੱਲ ਕਰੀਏ ਤਾਂ ਉਹ ਇਸ ਟਾਈਮ ਸਭ ਤੋਂ ਚਰਚਾ ਦਾ ਆਰਟਿਸਟ ਆ, ਤੇ ਲੋਕ ਕੋਈ ਕਹਿੰਦਾ ਵੀ ਜਿਹੜਾ ਤੇਜ਼ੀ ਨਾਲ ਇਹ ਹੋ ਗਿਆ ਉਹ ਹੋ ਗਿਆ, ਪਰ ਉਹਨਾਂ ਨੇ ਆਪ ਵੀ ਖੁਦ ਵੀ ਕਿਹਾ ਵੀ ਵੀਹ ਬਾਈ ਸਾਲ ਲੱਗ ਗਏ, ਤੇ ਆਪਾਂ ਨੂੰ ਵੀ ਹੋ ਗਿਆ ਦੇਖਦਿਆਂ ਨੂੰ ਵੀ ਵੀ ਕਾਫੀ ਮਿਹਨਤ ਆ ਬੰਦੇ ਦੀ, ਤੇ ਮਿਹਨਤ ਨਾਲ ਉਹਦੇ ਉਹਨਾਂ ਦੇ ਜੋ ਸੂਤ ਆਇਆ ਕੰਮ ਤੇ ਉਹ ਕਰ ਰਹੇ ਆ।
ਪਹਿਲਾਂ ਤਾਂ Diljit Dosanjh ਦੇ ਟਿਕਟਾਂ ਦੀ ਛੱਡੋ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਅਸੀਂ ਤਾਂ ਉਦੋਂ ਵੀ ਅੱਜ ਤੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਜਾਂ ਗਿਆਰਾਂ 'ਚ ਮੈਨੂੰ ਮਿਲਣ ਦਾ ਮੌਕਾ ਮਿਲਿਆ ਸੀ, ਤੇ ਉਦੋਂ ਦੀ ਵੀ ਮੇਰੀ ਬੁੱਕ 'ਚ ਇੱਕ ਆਰਟੀਕਲ ਵੀ ਲਿਖਿਆ ਉਹਨਾਂ ਦੀ ਇਸ ਸਾਰੇ ਵਿਸ਼ੇ ਦੇ ਉੱਤੇ। ਉਦੋਂ ਵੀ ਦੇਖਿਆ ਸੀ ਵੀ ਬੰਦੇ 'ਚ ਟੈਲੈਂਟ ਹੈਗਾ, ਵੱਖਰਾ ਹੈਗਾ।
ਹਾਂਜੀ
ਜਿਹੜੀ ਮੈਨੂੰ ਸਭ ਤੋਂ ਵਧੀਆ ਉਹਦੀ ਗੱਲ ਇੱਕ ਲੱਗਦੀ ਹੈ ਜਿਹੜੀ ਮੈਂ ਉਹ ਕੋਈ ਇੱਕ ਨਹੀਂ, ਜੇ ਤਾਂ ਦੋ ਤਿੰਨ ਭਾਸ਼ਾਵਾਂ 'ਚ ਦੱਸ ਸਕਦਾ, ਜੇ ਤਾਂ ਅੰਗਰੇਜ਼ੀ 'ਚ ਕਹੀਏ ਤਾਂ ਬੰਦਾ ਚਿੱਲ ਰਹਿੰਦਾ ਸਦਾ, ਠੀਕ ਆ।
ਹਾਂਜੀ ਹਾਂਜੀ, ਸਹੀ ਹੈ।
ਜੇ ਹੁਣ ਆਪਣੇ ਵਾਲੀ ਭਾਸ਼ਾ 'ਚ ਕਹੀਏ ਤਾਂ ਉਹ ਨਾ ਇੱਕ ਸੁਥਰਾ ਘੋਲ ਪਤਾਸੇ ਪੀਵੇ ਵਾਲੀ ਕਹਾਣੀ ਆ, ਸਿੱਧੀ ਗੱਲ ਆ।
ਕਿਆ ਬਾਤ ਹੈ, ਸਹੀ ਹੈ।
ਦੇਖੋ ਮਾਫੀ ਚਾਹਣਾ, ਇਹ ਸ਼ਬਦ ਕਈ ਵਾਰੀ ਉਹਨਾਂ ਦੇ ਵੱਡਾ ਕਿਰਦਾਰ ਆ ਇਸ ਟਾਈਮ ਚੰਗੇ ਵੀ ਨਹੀਂ ਲੱਗਦੇ, ਪਰ ਇਹ ਇੱਕ ਸ਼ਬਦ ਆ, ਇਹ ਸੱਚਾਈ ਆ ਵੀ ਕੋਈ ਮਰੇ ਕੋਈ ਜੀਵੇ ਸੁਥਰਾ ਘੋਲ ਪਤਾਸੇ ਪੀਵੇ।
ਹਾਂਜੀ ਹਾਂਜੀ।
ਪਰ ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਇਦਾਂ ਉਹਨਾਂ ਦਾ ਕਰੈਕਟਰ, ਉਹਨਾਂ ਨੇ ਇਹ ਅਪਣਾਇਆ ਹੋਇਆ ਵੀ ਉਹ ਚਿੱਲ ਰਹਿੰਦੇ ਆ, ਖੁਸ਼ ਰਹਿੰਦਾ ਸਦਾ ਹੀ, ਜੋ ਮਰਜ਼ੀ ਹੋਵੇ ਚੱਲਿਆ, ਹਾਂ
ਔਨ ਸੋਸ਼ਲ ਮੀਡੀਆ 'ਤੇ ਉਹਨਾਂ ਦੀਆਂ ਕਦੇ ਕੁਕਿੰਗ ਕਰਦੇ ਦੀਆਂ ਵੀਡੀਓ, ਕਦੇ ਆਪਣਾ ਘੁੰਮਦੇ ਫਿਰਦੇ ਦੀਆਂ, ਲਾਈਟ ਮੋਡ 'ਚ।
ਹਾਂ ਵੀ ਲਾਈਟ ਮੂਡ 'ਚ ਰਹਿੰਦਾ।
ਹਾਂ,
ਜੇ ਅਸੀਂ ਉਹਨਾਂ ਤੋਂ ਸਿੱਖਣੀ ਹੈ ਕੋਈ ਗੱਲ, ਮੇਰਾ ਇਹ ਮੰਨਣਾ ਵੀ ਸਾਨੂੰ ਇਹ ਗੱਲ ਸਿੱਖ ਲੈਣੀ ਚਾਹੀਦੀ ਆ ਵੀ ਆਪਣੇ ਆਪ ਨੂੰ ਜ਼ਿੰਦਗੀ 'ਚ ਕਦੇ ਵੀ ਇੰਨਾ ਸੀਰੀਅਸ ਨਾ ਕਰੋ, ਬਹੁਤ ਛੋਟੀ ਜ਼ਿੰਦਗੀ ਆ, ਐਵੇਂ ਹੀ ਕਈ ਵਾਰੀ ਉਲਝ ਜਾਂਦੇ ਆ, ਇਹੋ ਜਿਹੇ ਮਾਹੌਲ 'ਚ ਰਹਿਣਾ ਚਾਹੀਦਾ। ਪਹਿਲਾ ਤਾਂ ਇਹ ਮੁੱਦਾ।
ਇੱਥੇ ਇੱਥੇ ਮੈਨੂੰ ਲੱਗਦਾ ਬਾਈ ਜੀ ਇੱਕ ਗੱਲ ਹੋਰ ਵੀ ਸੀਗੀ, ਜਦੋਂ ਪਿੱਛੇ ਜੀ ਉਹਨਾਂ ਦਾ ਰੌਲਾ ਪਿਆ ਸੀਗਾ ਗੀਤਾਂ ਨੂੰ ਵਿਵਾਦਾਂ ਨੂੰ ਲੈ ਕੇ, ਹੈ ਨਾ।
ਹੂੰ
ਚਲੋ ਅੱਜ ਉਹਨਾਂ ਦਾ ਟਾਈਮ ਬਦਲ ਗਿਆ ਨਾ, ਬਹੁਤ ਵੱਡੇ ਸਟਾਰ ਹੋ ਗਏ ਆ, ਪਰ ਪਿੱਛੇ ਜੀ ਉਹਨਾਂ ਦੇ ਘਰੇ ਵੀ ਪ੍ਰੋਟੈਸਟ ਹੋਇਆ। ਮੈਨੂੰ ਕਿਤੇ ਐ ਐਂ ਵੀ ਲੱਗਦਾ ਹੁੰਦਾ ਕਿ ਤੁਹਾਨੂੰ ਉਹ ਮਾਹੌਲ ਜਿਹੜਾ ਮਿਲਦਾ ਕਿਤੇ ਨਾ ਕਿਤੇ ਪਿੱਛੋਂ ਤੁਹਾਡੇ ਦਰਸ਼ਕਾਂ ਵੱਲੋਂ, ਜਾਂ ਕਹਿ ਲਓ ਤੁਹਾਡੇ ਅਗਰੈਸਿਵ ਫੈਨ ਹੋ ਜਾਂਦੇ ਕਈ ਵਾਰੀ, ਤੁਹਾਨੂੰ ਮਾੜਾ ਭੱਦਾ ਬੋਲਦੇ, ਤੁਹਾਡੀ ਫੈਮਿਲੀ 'ਤੇ ਵੀ ਅਟੈਕ ਕਰਦੇ ਆ, ਉਹਦਾ ਵੀ ਕਿਤੇ ਨਾ ਕਿਤੇ ਬੰਦਾ ਕਹਿੰਦਾ ਯਾਰ ਛੱਡ ਖਹਿੜਾ, ਮੈਨੂੰ ਚਿਲ ਮੋਡ 'ਚ ਹੀ ਰਹਿਣਾ ਹੁਣ।
ਹੂੰ ਹੂੰ ਬਸ ਬਸ ਇਹ ਵੀ ਇੱਕ ਕਾਰਨ ਬਣਦੇ ਆ, ਇੱਕੋ ਦਿਨ ਚ ਨਹੀਂ ਜਿਵੇਂ ਰੋਮ ਬਣਿਆ, ਉਹੀ ਗੱਲ ਆ ਵੀ ਨਿੱਕੇ ਨਿੱਕੇ ਕਾਰਨਾਂ ਨਾਲ ਇੱਥੋਂ ਤੱਕ ਪਹੁੰਚਦਾ।
ਹਾਂਜੀ ਹਾਂਜੀ
ਦੂਜੀ ਜੇ ਗੱਲ ਕਰੀਏ ਨਾ ਆਪਾਂ ਉਹਨਾਂ ਦੇ ਮਾਮਲੇ 'ਚ, ਜਦੋਂ ਤਰੱਕੀ ਮਿਲਦੀ ਹੈ ਨਾ ਦੁਨੀਆ ਤੇ, ਕਿਸੇ ਨੂੰ ਵੀ ਤਰੱਕੀ ਮਿਲੇ ਯਾਰ, ਇਹ ਤਾਂ ਮੈਟਰ ਹੀ ਨਹੀਂ ਕਰਦਾ ਵੀ Diljit ਤਾਂ ਤਾਂ ਉਹਦੇ ਨਾਲ ਨਾਲ ਕੁਝ ਇੱਕ ਇਹ ਜਿਹੀਆਂ ਅੜਚਨਾਂ ਆਉਂਦੀਆਂ ਵੀ ਤੁਹਾਨੂੰ ਜੈਲਸ ਫੈਕਟਰ ਵੀ ਝੱਲਣਾ ਪੈਂਦਾ, ਤੁਹਾਨੂੰ ਲੱਤਾਂ ਖਿੱਚਣ ਵਾਲਿਆਂ ਦਾ ਕਿ ਲੱਤ ਉਸੇ ਦੀ ਖਿੱਚੀ ਜਾਂਦੀ ਹੈ ਜਿਹੜਾ ਉੱਚਾ ਹੋਊਗਾ, ਤਾਂ ਉਹ ਵੀ ਸਾਹਮਣੇ ਹੁੰਦਾ ਹੀ ਹੁੰਦਾ ਕੰਮ ਹੀ।
ਹਾਂਜੀ, ਬਿਲਕੁਲ ਜੀ,
ਹੁਣ Diljit ਦਾ ਜਿਹੜਾ ਲੇਟੈਸਟ ਘਟਨਾਕ੍ਰਮ ਹੋਇਆ, ਉਹਦਾ ਇੰਡੀਆ ਦਾ ਟੂਰ।
ਹਾਂਜੀ,
ਦੇਖੋ, ਦੁਨੀਆ ਭਰ ਦੇ ਵਿੱਚ ਉਹ ਟੂਰ ਕਰ ਰਿਹਾ। ਉਹਨੇ ਕਿਹਾ ਵੀ ਜਿੱਥੇ ਤੁਸੀਂ ਵਿਵਾਦ ਖੜਾ ਕਰੋਗੇ ਉਹੀ ਮੈਂ ਕਰੂੰਗਾ, ਉਹਨਾਂ ਨੇ ਸ਼ਰੇਆਮ ਕਿਹਾ।
ਹੂੰ
ਉਹ Dil-Luminati ਤੇ ਵਿਵਾਦ ਹੋਇਆ, ਉਹ ਆਂਹਦਾ ਫਿਰ ਆਪਾਂ ਟੂਰ ਦਾ ਨਾਂ ਹੀ ਇਹ ਰੱਖ ਲੈਂਦੇ ਹਾਂ, ਠੀਕ ਆ।
ਹਾਂ,
ਉਹ ਟੂਰ ਚੱਲ ਰਿਹਾ, ਵਰਲਡ ਵਾਈਡ ਚੱਲ ਰਿਹਾ, ਰਿਕਾਰਡ ਕਾਇਮ ਕਰ ਰਿਹਾ ਬੰਦਾ, ਇਹ ਸਾਨੂੰ ਖੁੱਲੇ ਦਿਲ ਨਾਲ ਮੰਨਣਾ ਪਊਗਾ।
ਸਹੀ ਗੱਲ ਹੈ ਜੀ।
ਸਟੇਡੀਅਮਾਂ ਨੂੰ ਭਰ ਰਿਹਾ, ਦੁਨੀਆ ਨੂੰ ਆਉਣੀ। ਹੁਣ ਉਹੀ ਟੂਰ ਇੰਡੀਆ ਪਹੁੰਚਿਆ।
ਹੂੰ
ਇੰਡੀਆ ਪਹੁੰਚਣ ਸਾਰ ਪਹਿਲੇ ਦਿਨ ਹੀ ਰੌਲਾ ਪੈ ਗਿਆ। ਰੌਲਾ ਕੀ ਪੈ ਗਿਆ? ਟਿਕਟਾਂ ਤੋਂ। ਹੁਣ ਜਿਹੜਾ ਅੱਜ ਦਾ ਮੁੱਦਾ, ਉਹ ਜਿਹੜੇ ਕਹਿਣ ਵਾਲੇ ਇਹ ਕਹਿੰਦੇ ਆ ਵੀ ਜਿਹੜੀਆਂ ਟਿਕਟਾਂ ਉਹ ਤੀਹ ਸੈਕਿੰਡ 'ਚ ਵਿਕ ਗਈਆਂ, ਕੋਈ ਕਹਿੰਦਾ ਇੱਕ ਮਿੰਟ 'ਚ ਵਿਕ ਗਈਆਂ, ਵੀ ਉਹ ਕੋਈ ਵੱਡਾ ਘਪਲਾ, ਜਿਹੜਾ ਕੇਸ ਕਰਨ ਦਾ ਕਾਰਨ ਇਹ ਹੈ ਵੀ ਵੱਡਾ ਘਪਲਾ ਇਹ ਨਹੀਂ ਹੋ ਸਕਦਾ ਵੀ ਤੁਸੀਂ ਇੰਤਜ਼ਾਰ ਕਰ ਰਹੇ ਹੋ ਟਿਕਟਾਂ ਖੁੱਲਣਗੀਆਂ ਤੇ ਉਦੋਂ ਬਾਅਦ ਇਹ ਦੋ ਮਿੰਟਾਂ ਬਾਅਦ ਦੇਖਦੇ ਹੋ ਸੋਲਡ ਆਊਟ, ਤੇ ਟਿਕਟ ਦਾ ਰੇਟ ਵੀ ਪੰਦਰਾਂ ਸੌ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਤਾਂ ਇੱਕ ਨੰਬਰ ਦਾ ਇੱਕ ਨੰਬਰ ਦਾ ਰੇਟ ਆ।
ਸਹੀ ਹੈ। ਹੂੰ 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 ਸਹੀ ਹੈ।
ਜਿਹੜੀ ਸਭ ਤੋਂ ਉੱਚੀ ਟਿਕਟ ਆ ਉੱਨੀ, ਹਾਂ ਪੰਦਰਾਂ ਸੌ ਦੀ, ਦੂਜੀ ਉੱਨੀ ਹਜ਼ਾਰ ਨੌ ਸੌ ਨੜਿਨਵੇਂ ਦੀ, ਯਾਨੀ ਕਿ ਵੀਹ ਹਜ਼ਾਰ ਦੀ।
ਸਭ ਤੋਂ ਛੋਟੀ ਟਿਕਟ ਪੰਦਰਾਂ ਸੌ ਦੀ। ਹਾਂਜੀ ਹਾਂਜੀ ਹਾਂਜੀ
ਸੋ ਵੀਹ ਵੀਹ ਹਜ਼ਾਰ ਦੀਆਂ ਟਿਕਟਾਂ ਲੈ ਕੇ ਕੋਈ, ਸਾਡਾ ਜ਼ਮਾਨਾ ਸੀ ਮੁਹੰਮਦ ਸਦੀਕ ਤਿੰਨ ਹਜ਼ਾਰ ਰੁਪਇਆ ਲੈਂਦਾ ਸੀ ਅਖਾੜਾ ਲਵਾਈ ਦਾ, ਤੇ ਪੰਜਾਹ ਪੰਜਾਹ ਪਿੰਡਾਂ 'ਚ ਕਿਸੇ ਇੱਕ ਪਿੰਡ 'ਚ ਹੀ ਕੋਈ ਅਫੋਰਡ ਕਰ ਪਾਉਂਦਾ ਸੀ ਵੀ ਹਾਂ ਭਾਈ ਮੁਹੰਮਦ ਸਦੀਕ ਆ ਰਿਹਾ ਜੀ ਉਹਨਾਂ ਦੇ ਅਖਾੜਾ ਲਾਉਣ।
ਹੂੰ ਜਾਓ,
ਤੇ ਕਿਤੇ ਹੁਣ ਬੰਦੇ ਦੀ ਇੱਕ ਸਿੰਗਲ ਟਿਕਟ ਵੀਹ ਵੀਹ ਹਜ਼ਾਰ ਦੀ ਵਿਕ ਰਹੀ ਹੈ। ਪਹਿਲੀ ਗੱਲ ਤਾਂ ਸਾਨੂੰ ਇਸ ਗੱਲ ਨੂੰ ਬਹੁਤ ਵੱਡੇ ਮੰਨਣਾ ਪੈਣਾ ਇਸ ਨੂੰ।
ਬਹੁਤ ਵੱਡਾ ਜੀ।
ਦੂਜੀ ਹੁਣ ਮਸਲਾ ਇਹ ਉੱਠਿਆ, ਜਿਹਨੇ ਕੇਸ ਕਰਿਆ ਉਹ ਕਹਿੰਦੇ ਆ ਵੀ ਤੁਸੀਂ ਨਾ ਇਹ ਟਿਕਟਾਂ ਦਾ ਘਪਲਾ ਵੀ ਜਿਹੜੀਆਂ ਅੱਜ ਕੱਲ੍ਹ ਕੀ ਆ, ਅੱਜ ਕੱਲ੍ਹ ਹੁਣ ਜੇ ਅੱਗੇ ਸੀ, ਅੱਗੇ ਇੱਕ ਸੈਕਟਰੀ ਰੱਖ ਲੈਂਦਾ ਕਲਾਕਾਰ, ਬਠਿੰਡੇ ਲੁਧਿਆਣੇ ਦਫ਼ਤਰ ਖੋਲ ਦਿੰਦਾ, ਉਹ ਢਾਹ ਮਾਰ ਮੇਰੇ ਵਰਗੇ ਨਾਲ ਕਰ ਲੈਂਦਾ, ਪੈਂਤੀ ਸੌ ਮੰਗ ਲੈਂਦਾ, ਅਖੀਰ ਨੂੰ ਤਿੰਨ ਹਜ਼ਾਰ 'ਚ ਸੌਦਾ ਹੋ ਜਾਂਦਾ।
ਹੂੰ ਹਾਂਜੀ ਹਾਂਜੀ,
ਨਾਲ ਹੋਰ ਵੀ ਦਿੰਦੇ ਸੀ ਵੀ ਭਾਈ ਦੋ ਡੱਬੇ ਮਠਿਆਈ ਦੇ ਦੋ ਬੋਤਲਾਂ ਆਉਂਦਿਆਂ ਨੂੰ, ਢੋਲੀਆਂ ਨੂੰ, ਆ ਇਹ ਚੀਜ਼ਾਂ ਦੇ ਸੌਦੇ ਮੈਂ ਖੁਦ ਹੁੰਦੇ ਦੇਖਿਆ, ਹੁੰਦੇ ਰਹੇ ਆ, ਠੀਕ ਆ।
ਠੀਕ ਹੈ ਜੀ,
ਪਰ ਹੁਣ ਕੀ ਹੋ ਗਿਆ, ਹੁਣ ਇਹ ਇੱਕ ਵੱਡਾ ਬਿਜ਼ਨਸ ਆ ਤੇ ਇਹਦੇ ਮਗਰ ਵੱਡੀਆਂ ਕੰਪਨੀਆਂ ਕੰਮ ਕਰਦੀਆਂ। ਪਹਿਲਾਂ ਇਹ Gurdas Maan ਹੋਰਾਂ ਨੇ ਸ਼ੁਰੂ ਕੀਤਾ ਸੀ, ਜਦੋਂ ਉਹਨਾਂ ਨੇ ਆਪਦਾ ਸਾਰਾ ਕੰਟਰੈਕਟ ਇੱਕ ਅਮਰੀਕਾ ਬੇਸਡ ਬੰਦੇ ਨੂੰ ਦਿੱਤਾ ਸੀ ਤੇ ਉਹੀ ਸਾਰੀ ਦੁਨੀਆ ਭਰ ਚ ਉਹਨਾਂ ਦੇ ਮੈਨੇਜ ਕਰਦੇ, ਹਜੇ ਵੀ ਮੈਨੂੰ ਲੱਗਦਾ ਉਹੀ ਕਰਦੇ ਆ ਬੰਦੇ।
ਠੀਕ ਹੈ ਜੀ।
ਸੋ ਉਵੇਂ Diljit ਦਾ, Diljit ਦੇ ਹੁਣ ਕੱਲਾ ਸਾਨੂੰ Diljit ਨੱਚਦਾ ਗਾਉਂਦਾ ਸਟੇਜ ਤੇ ਦਿਖ ਜੂਗਾ, ਮਾਰਕੀਟ 'ਚ ਦਿਖ ਜੂਗਾ, ਘਰੇ ਨੱਚਦਾ ਦਿਖ ਜੂਗਾ, ਹੱਸਦਾ ਖੇਡਦਾ, ਪਰ ਉਹ ਕੋਈ ਇਦਾਂ ਥੋੜਾ ਐਡਾ ਵੱਡਾ ਅੰਪਾਇਰ ਖੜਾ ਹੋ ਗਿਆ ਇੱਕ ਬੰਦੇ ਦਾ, ਉਹਦੀ ਟੀਮ ਆ ਤੇ ਉਹ ਟੀਮ ਕੰਮ ਕਰਦੀ ਆ।
ਉਹਦੀ ਟੀਮ ਹੈ ਪੂਰੀ ਇੱਕ ਪਿੱਛੇ। ਹੂੰ
ਤੇ ਹੋ ਇਹ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ, ਆਪਾਂ ਇਹ 'ਚ ਕਲੀਨ ਚਿੱਟ ਨਹੀਂ ਦੇ ਸਕਦੇ Diljit ਨੂੰ ਵੀ ਇਦਾਂ ਨਹੀਂ ਹੋਇਆ, ਹੋ ਸਕਦਾ ਇਹ ਵੀ ਮਾਰਕੀਟਿੰਗ ਸਟੰਟ ਆ।
ਹੂੰ ਹੋ ਸਕਦਾ, ਬਿਲਕੁਲ, ਹਾਂਜੀ।
ਇਹ ਦੋ ਤਿੰਨ ਮਾਰਕੀਟ ਸਟੰਟ ਆ। ਇੱਕ ਤਾਂ ਜਿਹੜੀ ਇਹਨਾਂ ਨੇ ਸਭ ਨੇ ਸਮਝ ਲਈ ਕਲਾਕਾਰਾਂ ਨੇ ਵੀ ਨੈਗੇਟਿਵਿਟੀ ਆ ਜਿਹੜੀ ਉਹ ਬੜੀ ਤੇਜ਼ੀ ਨਾਲ ਫੈਲਦੀ ਆ।
ਮੈਨੂੰ ਲੱਗਦਾ ਨੈਗੇਟਿਵਿਟੀ ਦਾ ਅੱਜ ਕੱਲ੍ਹ ਕੀ ਹੈ ਨਾ, ਜਦੋਂ ਹੁੰਦੀ ਹੈ ਵੱਡੇ ਵੱਡੇ ਕਲਾਕਾਰਾਂ ਨੂੰ ਮੂੰਹ ਦੇ ਮੂੰਹ ਸੁੱਟ ਲੈਂਦੀ ਹੈ, ਪਰ ਕਲਾਕਾਰ ਵੀ ਕਹਿੰਦੇ ਵੀ ਸਮਝਦਾਰ ਉਹੀ ਹੈ ਜਿਹੜਾ ਮੌਕੇ ਨੂੰ ਪਛਾਣੇ।
ਜੀ। ਬਿਲਕੁਲ।
ਇਹ ਇਹਨਾਂ ਨੇ ਨੈਗੇਟਿਵਿਟੀ ਨੂੰ ਇੱਕ ਟੂਲ ਬਣਾ ਲਿਆ ਕਿ ਵੀ ਇਹਨੂੰ ਇਹਨੂੰ ਪੌੜੀ ਲਾ ਕੇ ਇਹਦੇ ਉੱਤੇ ਚੜ੍ਹਦੇ ਆ।
ਬਣਾ ਲਿਆ, ਟੂਲ ਬਣਾ ਲਿਆ ਪਰ ਮੈਂ ਇੱਕ ਗੱਲ ਇੱਥੇ ਕਹਾਂ, ਜੇ ਮਹਾਰਾਜ ਨੇ ਕੋਈ ਚੀਜ਼ ਦੇਣਾ ਨਾ ਤੁਹਾਨੂੰ, ਜੇ ਸ਼ੋਭਾ ਦੇਣੀ ਆ, ਉਹਦੇ ਨੈਗੇਟਿਵਿਟੀ ਵੀ ਰਾਸ ਆ ਜੂਗੀ।
ਹਾਂਜੀ। ਹਾਂਜੀ। ਹਾਂਜੀ।
ਹੁਣ Gurdas Maan ਨੇ ਵੀ ਤਾਂ ਨੈਗੇਟਿਵਿਟੀ ਹੈ ਨਾ Gurdas Maan ਵਾਲੀ, ਉਹ ਰਾਸ ਨਹੀਂ ਆ ਰਹੀ, ਉਹ ਉਲਟਾ ਚੱਲ ਰਹੀ ਆ, ਉਹ ਬੈਕਫਾਇਰ ਕਰ ਰਹੀ ਆ।
ਸਹੀ ਹੈ। ਹਾਂਜੀ।
ਸੋ ਇਸ ਕਰਕੇ ਇਹਨੂੰ ਵੀ ਆਪਾਂ ਇਹ ਨਹੀਂ ਕਹਿ ਸਕਦੇ। ਦੁਨੀਆ ਦੇ ਵਿੱਚ ਇੱਕ ਤਾਂ ਸਭ ਤੋਂ ਵੱਡੀ ਚੀਜ਼ ਮੈਂ ਜਿਹੜੀ ਸਮਝੀ ਆ ਉਹ ਇਹ ਆ ਵੀ ਹਰ ਚੀਜ਼ ਇੱਕ ਦੂਜੇ ਨਾਲ ਕੰਟਰਾਡਿਕਟਰੀ ਆ। ਤੁਸੀਂ ਕਿਸੇ ਵੀ ਚੀਜ਼ ਤੇ ਸਟੈਂਡ ਲਓ, ਉਹ ਵੀ ਕਿਸੇ ਨਾ ਕਿਸੇ ਐਂਗਲ ਤੋਂ ਦੂਜੀ ਧਿਰ ਹਮੇਸ਼ਾ ਹੁੰਦੀ ਆ।
ਮਤਲਬ ਤੁਹਾਡੀ ਦੂਜੀ ਧਿਰ ਹਮੇਸ਼ਾ ਹੀ ਖੜ੍ਹ ਜਾਂਦੀ ਹੈ। ਹਾਲੇ ਇੱਥੇ ਤੁਸੀਂ ਦੇਖੋਗੇ ਅੱਜ ਕੱਲ੍ਹ ਤਾਂ ਇਹ ਵੀ ਚੱਲ ਰਿਹਾ, ਇੱਕ ਇੱਕ ਮੁੱਦਾ ਇਹ ਹੈ ਕਿ ਅੱਧੀ ਦੁਨੀਆ ਕਹਿ ਰਹੀ ਹੈ ਕਿ ਵੀ ਸਾਡੇ ਕੋਲ ਭਾਈ ਦੁਨੀਆ ਗੋਲ ਹੈ, ਧਰਤੀ ਹੈ ਜਿਹੜੀ, ਅੱਧੀ ਕਹਿੰਦੀ ਫਲੈਟ ਹੈ।
ਹਾਂ, ਹਜੇ ਵੀ ਕਹੀ ਜਾਂਦੇ, ਹਜੇ ਵੀ ਕਹੀ ਜਾਂਦੇ।
ਇਹ ਇਹ ਵੀ ਹੈਗਾ, ਹਾਲੇ ਵੀ ਕਹੀ ਜਾਂਦੀ ਹੈ ਨਾ। ਹੁਣ ਉਹ ਇਹ ਸਾਨੂੰ ਵੀ, ਅਸੀਂ ਵੀ ਨਹੀਂ ਪ੍ਰਮਾਣ ਦੇ ਸਕਦੇ ਕਿਉਂਕਿ ਅਸੀਂ ਦੇਖਿਆ ਬਹੁਤ ਨਹੀਂ ਹੈ, ਜਿੰਨਾ ਸੁਣਿਆ ਸਾਇੰਸ ਨੇ ਪੜ੍ਹਾਇਆ ਸਾਨੂੰ ਉਨਾ ਹੀ ਹੈ।
ਹਾਂ, ਜਿਹਨਾਂ ਨਾ ਜੀ ਜੀ। ਹੁਣ ਉਹਦੇ 'ਚ ਕੀ ਆ ਵੀ Diljit ਦੀਆਂ ਜਿਹੜੀਆਂ ਟਿਕਟਾਂ ਦੇ ਕੇਸ ਹੋ ਜੇ ਚਾਹੇ ਕੁਛ ਹੋ ਜੇ, ਪਰ ਇਹਦੇ 'ਚ ਜੇ ਕਹੀਏ ਵੀ Diljit ਨੂੰ ਨਿੱਜੀ ਤੌਰ ਤੇ ਸੋਸ਼ਲ ਮੀਡੀਆ ਤੇ ਗਾਲਾਂ ਕੱਢਣੀਆਂ, ਇਹ ਕੋਈ ਜਾਇਜ਼ ਗੱਲ ਨਹੀਂ ਹੈ।
ਹਾਂਜੀ,
ਇਹ ਇੱਕ ਬਿਜ਼ਨਸ ਆ, ਵਪਾਰ ਆ, ਵਪਾਰ ਦੇ ਤਹਿਤ ਉਹ ਵੀ ਇੱਕ ਵਪਾਰੀ ਆ ਸਹੀ ਮਾਇਨਿਆਂ 'ਚ, ਉਹ ਵਪਾਰ ਦੇ ਤਹਿਤ ਇਹ ਗੱਲਾਂ ਹੋ ਰਹੀਆਂ।
ਸਹੀ ਹੈ ਜੀ।
ਸਾਨੂੰ ਕੀ ਚਾਹੀਦਾ? ਸਾਨੂੰ ਇਹ ਚਾਹੀਦਾ ਵੀ ਅਸੀਂ ਜੇ ਉਹਨੂੰ ਦੇਖਣ ਦੇ ਸ਼ੌਕੀਨ ਆ ਤੇ ਫਿਰ ਅਸੀਂ ਭਾਈ ਡਾਂਗਾਂ ਦੇ ਗੱਜ ਕਿਉਂ ਕਰਦੇ ਆ? ਫਿਰ ਤਾਂ ਸਾਨੂੰ ਕੋਈ ਵੀ ਮਰਜ਼ੀ ਆ, ਅਸੀਂ ਤਾਂ ਲਵਾਂਗੇ, ਜਿੰਨੇ ਦੀ ਮਰਜ਼ੀ ਟਿਕਟ ਲਵੇ ਅਸੀਂ ਲੈ ਕੇ ਦੇਖਾਂਗੇ। ਜਾਂ ਫਿਰ ਜੇ ਤੁਸੀਂ ਨਹੀਂ ਦੇਖ ਸਕਦੇ ਤਾਂ ਫਿਰ ਭਾਈ ਚੁੱਪ ਕਰਕੇ ਬਹਿ ਜਾਓ, ਨਹੀਂ ਮਿਲੀ ਟਿਕਟ। ਹੁਣ ਜੇ ਟਿਕਟਾਂ ਦੀ ਵੀ ਗੱਲ ਕਰੀਏ ਤਾਂ ਵੱਧ ਤੋਂ ਵੱਧ ਕਿਤੇ ਕਿਸੇ ਥਾਂ ਤੇ ਪੰਜਾਹ ਹਜ਼ਾਰ ਹੋਣੀਆਂ, ਵੀਹ ਹਜ਼ਾਰ ਹੋਣੀਆਂ, ਦਸ ਹਜ਼ਾਰ ਹੋਣੀਆਂ, ਤੇ ਆਬਾਦੀ ਤਾਂ ਕਰੋੜਾਂ 'ਚ ਆ, ਫਿਰ ਸਾਰਿਆਂ ਨੂੰ ਤਾਂ ਮਿਲਦੀ ਨਹੀਂ ਨਾ।
ਹੂੰ,
ਸੋ ਇਸ ਕਰਕੇ ਐਡਾ ਸੀਰੀਅਸ ਮੁੱਦਾ ਨਹੀਂ ਹੈ, ਪਰ ਸਾਨੂੰ ਇਹ ਦੇਖਣਾ ਚਾਹੀਦਾ, ਇਸ ਨੂੰ ਅਸੀਂ ਤੂਲ ਨਾ ਦਈਏ।
ਸਹੀ ਹੈ।
ਕਾਰਨ ਕੀ ਹੈ? ਇਹ ਹੋ ਸਕਦਾ ਪ੍ਰੀ ਪਲਾਨਡ ਕੇਸ ਹੋਵੇ, ਹੋ ਸਕਦਾ ਸੱਚ ਹੋਵੇ ਇਹਦੇ 'ਚ, ਹੋ ਸਕਦਾ ਇਹ ਟਿਕਟ ਵੀਹ ਹਜ਼ਾਰ ਵਾਲੀ ਪੰਜਾਹ ਹਜ਼ਾਰ 'ਚ ਵੇਚਣੀ ਹੋਵੇ, ਇਹ ਵੀ ਤਾਂ ਹੋ ਸਕਦਾ।
ਟਿਕਟਾਂ ਦਾ ਤਾਂ ਮੁੱਦਾ ਮੈਂ ਇੱਥੇ ਵੀ ਦੇਖਿਆ ਜੀ। ਟਿਕਟਾਂ ਜਦੋਂ ਇੱਥੇ ਵਰਲਡ ਕੱਪ ਹੋਇਆ ਸੀਗਾ ਆਪਣਾ ਕ੍ਰਿਕਟ ਦਾ, ਅਤੇ ਆਪਣੇ ਬੰਦੇ ਕੀ ਕਰਦੇ ਨੇ ਕਿ ਵੀ ਆਪਣੇ ਬੰਦੇ ਲੱਭਦੇ ਨੇ ਕਿਤੇ ਨਾ ਕਿਤੇ ਦੋ ਚਾਰ, ਦੋ ਤੋਂ ਚਾਰ ਬਣਾਉਣੇ, ਚਾਰ ਤੋਂ ਅੱਠ ਬਣਾਉਣੇ।
ਹੂੰ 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 ਹੂੰ
ਉਹ ਕੀ ਹੁੰਦਾ ਸੀਗਾ ਵੀ ਇੰਨੇ ਵਜੇ ਉਹਨਾਂ ਨੇ ਅਨਾਉਂਸ ਕਰਨਾ ਕਿ ਵੀ ਇੰਨੇ ਵਜੇ ਸਾਡੇ ਪ੍ਰੀ ਸੇਲ ਟਿਕਟ ਉਹ ਹੋਣੀਆਂ ਨੇ ਲਾਂਚ, ਅਤੇ ਕਿਸੇ ਬੰਦੇ ਨੇ ਕੰਪਿਊਟਰ ਰੱਖੇ ਨੇ ਦੋ ਅਤੇ ਦਸ ਦਸ ਪਾ ਕੇ ਚਾਰ ਲੌਗਇਨ 'ਤੇ ਅਤੇ ਚਾਲੀ ਲੈ ਲਈਆਂ।
ਹੂੰ ਹੂੰ ਹੂੰ
ਅਤੇ ਬੰਦੇ ਨੂੰ ਵੈਸੇ ਅਲਾਊਡ ਸੀਗੀਆਂ ਚਾਰ ਜਾਂ ਦਸ ਕਹਿ ਲਓ ਇੱਕ ਬੰਦੇ ਨੂੰ, ਅਤੇ ਉਹ ਚਾਲੀ ਟਿਕਟਾਂ ਲੈ ਕੇ ਬੰਦਾ ਬੈਠ ਗਿਆ।
ਹੂੰ ਹੂੰ
ਅਤੇ ਬਾਅਦ 'ਚ ਉਹਨੇ ਉਹੀ ਸੋਸ਼ਲ ਮੀਡੀਆ 'ਤੇ Facebook 'ਤੇ ਪਾ ਪਾ ਕੇ ਕਿ ਵੀ ਹਾਂ ਮੇਰੇ ਕੋਲ ਟਿਕਟ ਨੇ, ਤੁਸੀਂ ਆ ਕੇ ਮੇਰੀ ਦਸ ਵਾਲੀ ਟਿਕਟ ਵੀਹ 'ਚ ਲੈ ਲਓ, ਅਤੇ ਲੋਕਾਂ ਨੇ ਲਈਆਂ ਵੀ ਨੇ।
ਹੂੰ ਹੂੰ
ਵਰਲਡ ਕੱਪ ਦੀ ਟਿਕਟ, ਇੰਡੀਆ ਪਾਕਿਸਤਾਨ ਦਾ ਮੈਚ ਹੋਵੇ ਤਾਂ ਕਿਉਂ ਨਾ ਲਵੇ ਬੰਦਾ।
ਅੱਜ ਨਹੀਂ ਇਹ ਵਪਾਰ ਚੱਲਿਆ ਸੁਖਵੰਤ।
ਹਾਂਜੀ
ਜਦੋਂ ਅਸੀਂ ਵੀ ਪੜ੍ਹਦੇ ਸੀ ਤੇ ਫਿਲਮਾਂ ਦੇਖਦੇ ਸੀ, ਉਦੋਂ ਜਿਹੜੇ ਸਿਨੇਮੇ ਹੁੰਦੇ ਸੀ ਉਹਨਾਂ ਦੀ ਟਿਕਟ ਖਿੜਕੀ ਤੇ ਉਦੋਂ ਵੀ ਬਲੈਕ ਚੱਲਦੀ ਹੁੰਦੀ ਸੀ।
ਹਾਂਜੀ,
ਉਦੋਂ ਵੀ ਇੱਕ ਬਲੈਕੀਏ ਪਹਿਲਾਂ ਕਿਵੇਂ ਨਾ ਕਿਵੇਂ ਸੱਟ ਸੰਢ ਗੰਢ ਕਰਕੇ ਲੈ ਲੈਂਦੇ ਸੀ ਟਿਕਟਾਂ, ਜਾਂ ਧੱਕਾ ਮੁੱਕੀ ਕਰਕੇ ਲੈ ਲੈਂਦੇ ਸੀ।
ਸਹੀ ਹੈ ਜੀ।
ਫਿਰ ਜਿਹੜਾ ਮੇਰੇ ਵਰਗਾ ਪਿੱਛੇ ਰਹਿ ਜਾਂਦਾ ਸੀ ਉਹਨੂੰ ਦੋ ਦੋ ਰੁਪਈਏ, ਰੁਪਈਆ ਰੁਪਈਏ ਹੁੰਦਾ ਉਦੋਂ, ਤੇ ਉਹ ਬਲੈਕ ਮਾਰਕੀਟਿੰਗ। ਇਹ ਤਾਂ ਇੱਕ ਕਲਚਰ ਆ।
ਡਿਮਾਂਡ ਤੇ ਸਪਲਾਈ ਦਾ ਕੰਮ ਹੈ ਜੀ, ਜਦੋਂ ਡਿਮਾਂਡ ਵੱਧਦੀ ਹੈ ਤੇ ਉਹ ਫਿਰ ਵਧਣੀ ਹੀ ਨੇ ਰੇਟ ਨੂੰ।
ਹਾਂ, ਬਸ ਬਸ। ਸੋ Diljit ਵਾਲੇ ਮਾਮਲੇ 'ਚ ਤਾਂ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਵੀ ਉਹ ਇਸ ਟਾਈਮ ਚੋਟੀ ਤੇ ਆ ਤੇ ਸਾਨੂੰ ਮੰਨ ਲੈਣਾ ਚਾਹੀਦਾ।
ਹੂੰ ਮੰਨਣਾ ਚਾਹੀਦਾ।
ਸਾਨੂੰ ਆਪਣਿਆਂ ਨੂੰ ਤਾਂ ਥੋੜਾ ਜਿਹਾ ਇਹ ਕਰੀਏ, ਮੈਂ ਨਹੀਂ ਕਹਿੰਦਾ, ਕਈ ਵਾਰੀ ਕੀ ਹੁੰਦਾ ਇਹਨੂੰ ਆਪਾਂ ਦੋ ਤਿੰਨ ਪਾਸੇ ਲਾ ਲੈਂਦੇ ਆ ਵੀ ਮਾਣ ਕਰਨਾ, ਜੇ ਕਰਨਾ, ਮਾਂ ਬੋਲੀ ਦੀ ਸੇਵਾ, ਇਹ ਇੱਕ ਅੱਡ ਚੈਪਟਰ ਆ, ਇਹ ਇਹ ਇੱਕ ਵਪਾਰ ਆ।
ਉਹ ਬਿਜ਼ਨਸ ਕਰ ਰਿਹਾ ਜੀ।
ਵਪਾਰ ਦੇ ਵਿੱਚ ਜੇ ਕੋਈ ਵੀ ਵਪਾਰ, ਹੁਣ ਜੇ ਮੰਨ ਲਓ ਅੰਬਾਨੀ ਅਡਾਨੀ ਚੜ੍ਹ ਗਏ ਉਹ ਆਪਦੇ ਤੇ, ਆਪਾਂ ਉਹਨਾਂ ਨੂੰ ਇਹ ਕਹੀਏ ਵੀ ਐਦਾਂ ਨਹੀਂ, ਆਪਾਂ ਇਹ ਨਿੰਦੀਏ, ਉਹ ਯਾਰ ਚੜ੍ਹ ਗਏ ਮੰਨ ਲਓ, ਹੈਂ ਉਹ ਕਿਵੇਂ ਮਰਜ਼ੀ ਆ, ਹੈਂ ਸੋ
ਹੂੰ ਇੱਥੇ ਇਹ ਵੀ ਰੌਲਾ ਪੈਂਦਾ ਜੀ, ਮੈਨੂੰ ਲੱਗਦਾ ਜਿਹੜੀ ਆਪਣੀ ਕਮਿਊਨਿਟੀ ਹੈ ਗੋਰਿਆਂ 'ਚ ਪਤਾ ਨਹੀਂ ਹੈ ਜਾਂ ਨਹੀਂ, ਬਾਕੀ ਕਮਿਊਨਿਟੀ, ਆਪਣੀ ਕਮਿਊਨਿਟੀ 'ਚ ਇਹ ਹੈਗਾ ਕਿ ਅਸੀਂ ਨਾ ਜਦੋਂ ਕੋਈ ਉੱਤੇ ਚੜ੍ਹ ਜਾਂਦਾ, ਤਰੱਕੀ ਕਰ ਜਾਂਦਾ, ਉਹ ਤੋਂ ਆਪਾਂ ਜੈਲਸੀ ਵੈਸੇ ਹੀ ਹੋ ਜਾਂਦੀ ਹੈ।
ਹੋ ਜਾਂਦੀ ਹੈ।
ਅਮੀਰ ਬੰਦੇ ਕਦੇ ਵੀ ਮਨਪਸੰਦ ਨਹੀਂ ਹੁੰਦੇ ਗਰੀਬਾਂ ਦੇ।
ਹੂੰ
ਗਰੀਬ ਬੰਦੇ ਨੂੰ ਹਮੇਸ਼ਾ ਚੁੱਭਦਾ ਹੁੰਦਾ ਕਿ ਅਮੀਰ ਹੈ ਇਹ।
ਇਹ ਸਾਰੀਆਂ ਕਮਿਊਨਿਟੀਆਂ 'ਚ ਆ, ਆਪਾਂ ਆਪਣੀਆਂ 'ਚ ਨਾ ਕਹੀਏ, ਇਹ ਸਾਰੀਆਂ 'ਚ ਹੀ ਜੈਲਸ ਫੈਕਟਰ ਹਰ ਥਾਂ ਤੇ ਹੁੰਦਾ, ਪਰ ਫਰਕ ਇੰਨਾ ਕੁ ਹੁੰਦਾ ਵੀ ਅਸੀਂ ਬਾਹਲਾ ਸੀਰੀਅਸ ਲੈ ਲੈਂਦੇ ਹਾਂ, ਥੋੜ੍ਹਾ ਜਿਹਾ ਸੀਰੀਅਸ ਨਾ ਲਿਆ ਕਰੀਏ।
ਇਹ ਸਾਰੀ ਕਮਿਊਨਿਟੀ ਹੈ। ਹਾਂਜੀ ਹਾਂਜੀ
ਸੋ ਇੱਕ ਥੋੜ੍ਹੀ ਜਿਹੀ ਸਾਡੀ ਬੇਨਤੀ ਇਹ ਆ ਵੀ ਜਿਹੜਾ ਇਹ ਗਾਉਣ ਵਜਾਉਣ ਵਾਲੇ ਜਿਹੜੇ ਬੰਦੇ ਆ ਨਾ, ਜਾਂ ਜੋ ਵੀ ਇੰਟਰਟੇਨਮੈਂਟ ਵਾਲੇ, ਇਹਨਾਂ ਨੂੰ ਆਪਾਂ ਸੀਮਤ ਇੰਟਰਟੇਨਮੈਂਟ ਤੱਕ ਸਾਂ ਸੀਮਤ ਰੱਖਿਆ ਕਰੀਏ, ਉਹਨੂੰ ਜ਼ਿੰਦਗੀ ਦਾ ਅਹਿਮ ਹਿੱਸਾ ਨਾ ਬਣਾਈਏ। ਅਸੀਂ ਕਈ ਵਾਰ ਕੀ ਹੁੰਦਾ, ਆਪਦੇ ਨਾਲੋਂ ਵੱਧ ਅਹਿਮੀਅਤ ਇਹਨਾਂ ਨੂੰ ਦੇਣ ਲੱਗ ਜਾਂਦੇ ਹਾਂ।
ਸਹੀ ਹੈ ਜੀ।
ਇੰਨੀ ਅਹਿਮੀਅਤ ਦੀ ਲੋੜ ਨਹੀਂ ਹੈ, ਮਨੋਰੰਜਨ ਕਰਨ ਵਾਸਤੇ ਚੀਜ਼ਾਂ ਬਣੀਆਂ, ਮਨੋਰੰਜਨ ਕਰੋ ਬਸ, ਇੱਥੋਂ ਤੱਕ ਹੀ ਆਪਾਂ ਬਸ ਬਸ।
ਦੋ ਘੰਟੇ ਦਾ ਸ਼ੋਅ ਹੈ, ਦੇਖ ਕੇ ਆਪਣਾ ਘਰੇ ਆਪਣਾ ਫੈਮਿਲੀ ਨਾਲ ਰਹੋ ਫਿਰ, ਠੀਕ ਹੈ। ਜਿਹੜਾ ਗੀਤ ਪਸੰਦ ਹੈ ਤੁਹਾਨੂੰ ਸੁਣੋ।
ਹੂੰ
ਚਲੋ ਦੂਜਾ ਨਾਲ ਹੀ ਮੁੱਦਾ ਫਿਰ ਹੁਣ ਵੱਡੇ ਮਾਨ ਸਾਹਿਬ ਦਾ ਵੀ ਹੈਗਾ ਜੀ, ਉਹਨਾਂ ਦਾ ਵੀ ਮਾਨ ਮਰ ਜਾਣਿਆਂ ਦਾ ਰੌਲਾ ਬਹੁਤ ਪਿਆ ਹੋਇਆ।
ਦੇਖੋ, ਬਿਲਕੁਲ ਬਿਲਕੁਲ Gurdas Maan ਹੋਰਾਂ ਦੇ ਮਾਮਲੇ 'ਚ ਜੇ ਗੱਲ ਕਰੀਏ ਤਾਂ ਆਪਾਂ ਪਹਿਲਾਂ ਵੀ ਨਾ ਇੱਕ ਵਾਰੀ ਮੈਂ ਤੇ ਮਨਪ੍ਰੀਤ ਨੇ ਵੀ ਇੱਕ ਸ਼ੋਅ ਪਾਇਆ ਸੀ ਕਾਫੀ ਚਿਰ ਪਹਿਲਾਂ, ਸਾਲ ਡੇਢ ਸਾਲ ਪਹਿਲਾਂ, ਜਦੋਂ ਅਮਰੀਕਾ ਤੋਂ ਇੱਥੇ ਆਏ ਹੋਏ ਸਨ।
ਹਾਂਜੀ
ਮੈਂ ਉਹੀ ਗੱਲ ਅੱਜ ਫੇਰ ਦੁਹਰਾਉਣੀ ਚਾਹੂੰਗਾ ਵੀ ਅਸੀਂ ਪਹਿਲੀ ਗੱਲ ਤਾਂ ਇਹ ਵੀ ਅਸੀਂ ਆਪਦੀ ਨਜ਼ਰ 'ਚ ਕੋਈ ਕਰੈਕਟਰ ਬਿਲਟ ਕਰ ਲੈਂਦੇ ਹਾਂ ਵੀ ਇਹੋ ਜਿਹਾ ਹੋਊਗਾ ਫਲਾਨਾ ਬੰਦਾ, ਫਲਾਨਾ ਬੰਦਾ, ਆਪਦੀ ਇਮੇਜਿਨ ਸ਼ਕਤੀ 'ਚ ਬਿਲਡ ਕਰ ਲੈਂਦੇ ਹਾਂ ਉਹਦੀਆਂ ਦੋ ਚਾਰ ਗੱਲਾਂ ਸੁਣ ਕੇ।
ਹਾਂਜੀ ਸਹੀ ਹੈ।
ਪਰ ਕਈ ਵਾਰੀ ਕੀ ਹੁੰਦਾ, ਜਿਹੜਾ ਗਾਣ ਵਜਾਉਣ ਜਾਂ ਸਟੇਜ ਆ ਉਹ ਤਿੰਨ ਘੰਟੇ ਦਾ, ਬਾਕੀ ਜਿਹੜੇ ਇੱਕੀ ਘੰਟੇ ਜ਼ਿੰਦਗੀ 'ਚ ਬੰਦਾ ਕਿਵੇਂ ਜਿਉਂਦਾ, ਕਿਹੋ ਜਿਹੀ ਉਹਦਾ ਲਾਈਫ ਸਟਾਈਲ ਆ, ਕਿਵੇਂ ਉਹ ਚੀਜ਼ ਨੂੰ ਅਸੀਂ ਖੁਦ ਆਪਦੇ ਘਰੋਂ ਨਾ ਤੈਅ ਕਰਿਆ ਕਰੀਏ, ਉਹ ਰਾਹ ਪੈ ਜਾਣੀ ਏ ਜਾਂ ਬਾਹ ਪੈ ਜਾਣੀ ਏ।
ਹੂੰ
ਹੁਣ Gurdas Maan ਹੋਰਾਂ ਦੇ ਮਾਮਲੇ 'ਚ ਕਈ ਚੀਜ਼ਾਂ ਆਉਂਦੀਆਂ ਰਹੀਆਂ ਵੀ ਭਾਈ ਉਹਨਾਂ ਦੇ ਜਿਹੜਾ ਸ਼ੋਆਂ ਦੇ ਲਈ ਬਹੁਤ ਮੁਸ਼ਕਲ ਹੁੰਦਾ, ਬਹੁਤ ਪੈਸੇ ਲੱਗਦੇ ਆ, ਇੱਦਾਂ ਨਿੱਕੀਆਂ ਨਿੱਕੀਆਂ ਗੱਲਾਂ ਜਿਹਨੂੰ ਵਾਹ ਪੈਂਦਾ ਸੀ ਉਹਨਾਂ ਦੀਆਂ ਆਉਂਦੀਆਂ ਰਹੀਆਂ। ਪਰ ਚਲੋ ਇਹਨਾਂ ਚੀਜ਼ਾਂ ਦਾ ਵੀ ਕੋਈ ਮੁੱਦਾ ਨਹੀਂ ਹੈ ਇੱਥੇ।
ਹਾਂਜੀ
ਜਿਹੜਾ ਮੁੱਦਾ ਇੱਥੇ ਬਣਦਾ, ਜਿਹੜਾ ਜਿੱਥੇ ਮੈਨੂੰ ਲੱਗਿਆ ਗਲਤੀ ਖਾਧੀ ਆ, ਅਸੀਂ Gurdas Maan ਹੋਰਾਂ ਤੋਂ ਬਹੁਤ ਜ਼ਿਆਦਾ ਐਕਸਪੈਕਟੇਸ਼ਨਾਂ ਰੱਖੀਆਂ ਹੋਈਆਂ।
ਹੂੰ
ਸਾਨੂੰ ਇਹ ਲੱਗਦਾ ਵੀ ਉਹ ਜੇ ਗਲਤੀ ਕਰ ਹੀ ਨਹੀਂ ਸਕਦਾ ਉਹ ਬੰਦਾ, ਵੀ ਇੰਨੀਆਂ ਆ ਵੀ ਇੰਨੀਆਂ ਸੋਹਣੀਆਂ ਗੱਲਾਂ ਲਿਖਣ ਵਾਲਾ, ਇੰਨੀਆਂ ਸੋਹਣੀਆਂ ਗੱਲਾਂ ਬੋਲਣ ਵਾਲਾ ਗਲਤੀ ਨਹੀਂ ਕਰ ਸਕਦਾ।
ਪਰਫੈਕਟ ਪਰਫੈਕਟ ਬਣਾ ਲੈਂਦੇ ਅਸੀਂ।
ਪਰ ਨਹੀਂ, ਇੱਦਾਂ ਨਹੀਂ ਹੁੰਦਾ।
ਹੂੰ
ਇਨਸਾਨ ਕਿਤੇ ਵੀ ਤਿਲਕ ਸਕਦਾ, ਕਿਤੇ ਵੀ ਗਲਤੀ ਕਰ ਸਕਦਾ।
ਸਹੀ ਹੈ ਜੀ।
ਪਰ ਇਹ ਗੱਲਾਂ ਸਮਝ ਸਾਨੂੰ ਵੀ ਲੇਟ ਆਈਆਂ। ਹੁਣ ਮੈਂ ਮੇਰੀ ਲਿਆ ਮੈਂ ਨਿੱਜੀ ਤੌਰ ਤੇ ਲਾਵਾਂ, ਮੈਂ ਵੀ ਬਹੁਤ ਸਾਰੇ ਆਰਟੀਕਲ ਲਿਖੇ ਦੁਨੀਆ ਭਰ ਦੇ ਲੋਕਾਂ ਤੇ ਕਰੈਕਟਰਾਂ ਤੇ ਆਰਟੀਕਲ ਲਿਖੇ, ਪਰ ਪਿਛਲੇ ਪੰਜ ਸਾਲ ਤੋਂ ਮੈਂ ਕਿਸੇ ਸਿੰਗਲ ਕਰੈਕਟਰ ਤੇ ਆਰਟੀਕਲ ਨਹੀਂ ਲਿਖਿਆ, ਕਿਉਂਕਿ ਠੇਡਾ ਖਾਧਾ, ਪਤਾ ਲੱਗਿਆ ਵੀ ਆਪਾਂ ਭਾਵੁਕ ਹੋ ਕੇ ਕਿਸੇ ਵੀ ਨੂੰ ਰੱਬ ਬਣਾ ਦਿੰਨੇ ਆ, ਪਰ ਉਹ ਅਸਲ 'ਚ ਰੱਬ ਹੁੰਦਾ ਨਹੀਂ, ਉਹਦਾ ਅੰਦਰ ਕਰੈਕਟਰ ਕੋਲ ਹੋਰ ਹੁੰਦਾ।
ਹੂੰ
ਇਸ ਕਰਕੇ ਸਾਨੂੰ ਕਿਸੇ ਦੀ ਵੀ ਨਿੱਜੀ ਜਦੋਂ ਇਦਾਂ ਹੁੰਦੀ ਹੈ ਨਾ ਵਾਹ ਵਾਹ ਤਾਰੀਫ ਕਰਨੀ ਆ, ਉਹਦੇ ਵੇਲੇ ਬਹੁਤ ਕੁਝ ਸੋਚ ਸਮਝ ਕੇ ਦੇਖਣਾ ਚਾਹੀਦਾ ਵੀ ਉਹਦੇ ਅੰਦਰ ਵੀ ਇੱਕ ਕਲਯੁਗੀ ਇਨਸਾਨ ਹੈ, ਉਹ ਕਿਤੇ ਵੀ ਤਿਲਕ ਸਕਦਾ, ਕਿਤੇ ਵੀ ਕੁਝ ਕਰ ਸਕਦਾ। ਪਰ ਜਿਹੜੀ ਅਸਲ ਗੱਲ ਮੈਂ ਹੁਣ ਇੱਥੇ ਕਰਨੀ ਚਾਹਾਂਗਾ Gurdas Maan ਹੋਰਾਂ ਦੇ ਮਾਮਲੇ 'ਚ, Gurdas Maan ਹੋਰੇ ਨੂੰ ਅਸਲ 'ਚ ਉੱਤੇ ਵੀ ਇਹੀ ਗੱਲ ਕੀ ਵੀ ਉਹ ਇਮਤਿਹਾਨ 'ਚ ਫੇਲ ਹੋ ਗਏ।
ਹਾਂਜੀ। ਹੂੰ
ਉਹ ਜਦੋਂ ਪੜ੍ਹਦੇ ਬਹੁਤ ਰਹੇ, ਬਹੁਤ ਮਿਹਨਤ ਕੀਤੀ ਬੰਦੇ ਨੇ, ਆਪਾਂ ਇਹਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਲੈਂਦੇ ਹਾਂ, ਬਹੁਤ ਮਿਹਨਤ ਕੀਤੀ, ਬਹੁਤ ਪੜ੍ਹਿਆ ਬੰਦਾ, ਬਹੁਤ ਉਹਨੇ ਆਪਦੀ ਇਮੇਜ ਬਣਾਈ ਲੋਕਾਂ 'ਚ, ਆਪਦੇ ਟੀਚਰਾਂ 'ਚ, ਆਪਦੇ ਆਲੇ ਦੁਆਲੇ, ਠੀਕ ਆ।
ਹੂੰ ਹਾਂਜੀ ਹਾਂਜੀ ਬਿਲਕੁਲ ਸਹੀ ਹੈ ਜੀ।
ਜਦੋਂ ਆਇਆ ਪੇਪਰਾਂ ਦਾ ਟਾਈਮ, ਉੱਥੇ ਬੰਦਾ ਫੇਲ ਹੋ ਗਿਆ।
ਉਦੋਂ ਫੇਲ ਹੋ ਗਏ।
ਹੁਣ ਉਹ ਫੇਲ ਕਿਵੇਂ ਹੋਏ? ਉਹ ਫੇਲ ਇਹ ਹੋਏ ਵੀ ਜਿਹਨੇ ਵੀ Gurdas Maan ਹੋਰਾਂ ਦਾ ਲਾਈਵ ਸ਼ੋਅ ਦੇਖਿਆ ਜਾਂ ਉਹਨਾਂ ਨੂੰ ਮਿਲਿਆ, ਤਾਂ ਤੁਸੀਂ ਦੇਖਿਆ ਉਹਨਾਂ 'ਚ ਹਲੀਮੀ ਬਹੁਤ ਜ਼ਿਆਦਾ।
ਹੂੰ
ਤੁਸੀਂ ਦੇਖੋਗੇ ਸਟੇਜ ਤੇ ਜੁੱਤੀ ਪਾ ਕੇ ਨਹੀਂ ਆਉਂਦੇ, ਜੁੱਤੀ ਲਾਹ ਕੇ ਸਟੇਜ ਤੇ ਆਉਣਾ, ਠੀਕ ਆ।
ਹਾਂਜੀ। ਹੂੰ
ਉਦੋਂ ਬਾਅਦ ਲੰਮੇ ਪੈ ਕੇ ਜਿਹੜੀ ਕਿ ਡੰਡੌਤ ਕੱਢਣੀ, ਸਾਰੇ ਦਰਸ਼ਕਾਂ ਨੂੰ ਰੱਬ ਕਹਿਣਾ, ਹੋਰ ਸਾਰਿਆਂ ਦੇ ਚਰਨੀ ਕਹਿਣਾ, ਹਰੇਕ ਦੇ ਬੰਦੇ ਦੇ ਵੀ ਮੈਂ ਪੈਰਾਂ 'ਚ ਚਰਨੀ ਪੈਣਾ, ਸਾਰਾ ਕੁਝ ਜਿਹੜਾ ਉਹ ਉਹਨਾਂ ਦਾ ਜਿਹੜਾ ਵਤੀਰਾ ਸੀ ਇਹ।
ਹੂੰ ਸਹੀ ਹੈ ਜੀ। ਹੂੰ ਹੂੰ
ਤਾਂ ਸਾਡੀ ਸਾਡੀ ਨਜ਼ਰ 'ਚ ਇਮੇਜ ਬਣ ਗਈ ਵੀ ਬਹੁਤ ਹੀ ਲਿਫਿਆ ਹੋਇਆ ਦਰਖਤ ਆ Gurdas Maan, ਇਹ ਬਣ ਗਈ ਨਾ।
ਹਾਂਜੀ ਹਾਂਜੀ ਹਾਂਜੀ।
ਪਰ ਜਿੱਦਣ ਆਇਆ ਇਮਤਿਹਾਨ 'ਚ ਬੈਠਣ ਦਾ ਟਾਈਮ, ਇਮਤਿਹਾਨ 'ਚ ਬੈਠਣ ਦਾ ਟਾਈਮ ਕਦੋਂ ਸੀ?
ਹੂੰ
ਜਦੋਂ ਉਹਨਾਂ ਦੀ ਵਿਰੋਧਤਾ ਹੋ ਰਹੀ ਸੀ, ਠੀਕ ਆ।
ਵਿਰੋਧਤਾ ਹੋਈ।
ਉੱਥੇ ਉਹ ਹਲੀਮੀਅਤ ਕਿਤੇ ਦਿਖੀ ਨਹੀਂ।
ਹੂੰ
ਉੱਥੇ ਚਾਹੇ ਐਕਸਾਈਟਮੈਂਟ ਚਲਾ ਲਓ, ਚਾਹੇ ਮਾਂ ਬਾਰੇ ਕੁਝ ਬੋਲਣ ਤੇ, ਜਾਂ ਉਹਨਾਂ ਦੇ ਜੋ ਸਾਈਂ ਕਹਿੰਦੇ ਆ ਉਹਨਾਂ ਬਾਰੇ, ਮਾਈ ਤੇ ਸਾਈਂ ਬਾਰੇ ਬੋਲਣ ਤੇ ਹੋ ਗਈ ਗੱਲ, ਜਾਂ ਉਹ ਕਾਰਨ ਹੋ ਜੇ, ਪਰ ਅਸਲ ਤਾਂ ਇਹੀ ਹੈ ਨਾ ਫਿਰ।
ਹੂੰ
ਅਸਲ ਤਾਂ ਜੇ ਤੁਹਾਡੀ ਪੜ੍ਹਾਈ ਕਰੀ ਆ ਤੁਸੀਂ, ਤੇ ਪੜ੍ਹਾਈ 'ਚ ਜੇ ਤੁਸੀਂ ਝੋਲੀ 'ਚ ਦਾਣੇ ਤਾਂ ਉਦੋਂ ਹੀ ਗਿਣੇ ਜਾਣੇ ਆ ਨਾ ਜਦੋਂ ਤੁਹਾਡੇ ਨੰਬਰ ਆਉਣੇ ਆ।
ਸਹੀ ਹੈ ਜੀ, ਸਹੀ ਹੈ ਬਿਲਕੁਲ।
ਉੱਥੇ ਜਿਹੜੀ ਫੇਲੀਅਰ ਹੋ ਗਿਆ, ਉਹ ਫੇਲੀਅਰ ਨੂੰ ਫਿਰ ਕਵਰ ਕਰਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ। ਜਦੋਂ ਕੀਤੀ ਗਈ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਹਉਮੈ ਸੀ। ਕੱਲ੍ਹ ਪਰਸੋਂ ਨਾ ਬਾਈ ਪਰਮਿੰਦਰ ਸੋਢੀ ਨੇ ਬੜੀ ਸੋਹਣੀ ਇੱਕ ਆਪਣੀ ਹੱਡਬੀਤੀ ਸ਼ੇਅਰ ਕੀਤੀ ਸੀ, ਤੇ ਮੈਂ ਇੱਥੇ ਢੁਕਦੀ ਆ ਜ਼ਰੂਰ ਸੁਣਾਊਂਗਾ।
ਹਾਂਜੀ।
ਬਾਈ ਪਰਮਿੰਦਰ ਸੋਢੀ ਜਾਪਾਨ 'ਚ ਰਹਿੰਦੇ ਆ ਤੇ ਬਹੁਤ ਹੀ ਜ਼ਬਰਦਸਤ ਸ਼ਾਇਰ, ਲੇਖਕ, ਆਪਾਂ ਬਹੁਤ ਵੱਡੇ ਮੁਰੀਦ ਆ ਉਹਨਾਂ ਦੇ, ਠੀਕ ਆ, ਬੜੇ ਚੰਗੇ ਇਨਸਾਨ ਵੀ ਆ ਉਹ। ਤੇ ਉਹਨਾਂ ਨੇ ਇੱਕ ਲਿਖੀ ਸੀ ਛੋਟੀ ਜਿਹੀ ਰਚਨਾ, ਉਹ ਆਖਦੇ ਨਾ ਜਾਪਾਨ ਦੇ ਵਿੱਚ ਤਿੰਨ ਚਾਰ ਕਿਸਮ ਨਾਲ ਮਾਫੀ ਮੰਗੀ ਜਾਂਦੀ ਆ, ਜਾਂ ਤਿੰਨ ਚਾਰ ਕਿਸਮ ਨਾਲ ਤਿੰਨ ਚਾਰ ਸ਼ਬਦ ਆ ਜਿਹੜੇ ਪ੍ਰਚਲਿਤ ਆ ਮਾਫੀ ਦੇ ਲਈ।
ਅੱਛਾ, ਠੀਕ ਹੈ ਜੀ।
ਹੁਣ ਉਹ ਸ਼ਬਦ ਤਾਂ ਮੈਂ ਐਗਜ਼ੈਕਟ ਜਾਣ ਕੇ ਨਹੀਂ ਬੋਲਦਾ ਕਿਉਂਕਿ ਮੈਂ ਉਹਨੂੰ ਸਹੀ ਪ੍ਰੋਨਾਂਸ ਨਹੀਂ ਕਰ ਪਾਊਂਗਾ।
ਜੈਪਨੀਜ਼।
ਹਾਂ, ਜੈਪਨੀਜ਼ ਆ। ਉਹ ਕਹਿੰਦੇ ਵੀ ਇੱਕ ਦਿਨ ਮੈਂ ਟ੍ਰੇਨ 'ਚ ਬੈਠਾ, ਮੇਰੇ ਸਾਹਮਣੇ ਇੱਕ ਲੇਡੀ ਬੈਠੀ ਤੇ ਉਸ ਲੇਡੀ ਦੇ ਦੋ ਬੱਚੇ ਸੀ। ਇੱਕ ਬੱਚੇ ਨੇ ਗਲਤੀ ਕੀਤੀ ਤੇ ਉਹਨੇ ਲੇਡੀ ਨੇ ਬੱਚੇ ਨੂੰ ਕਿਹਾ ਵੀ ਮਾਫੀ ਮੰਗ।
ਹਾਂਜੀ। ਅੱਛਾ ਜੀ।
ਬੱਚੇ ਨੇ ਮੁਨਕਰ ਹੋ ਗਿਆ ਮਾਫੀ ਮੰਗਣ। ਲੇਡੀ ਨੇ ਜਾਰੀ ਰੱਖੀ ਕਹਿਣਾ ਉਹਨੂੰ ਤੇ ਉਹਨੇ ਮੰਗ ਲਈ ਮਾਫੀ। ਜਦੋਂ ਉਹਨੇ ਮਾਫੀ ਮੰਗ ਲਈ ਨਾ, ਲੇਡੀ ਨੇ ਦੋ ਕੁ ਮਿੰਟ ਚੁੱਪ ਰਹਿ ਕੇ ਆਂਹਦੀ, ਕਹਿੰਦੀ ਨੋ,
ਅੱਛਾ। ਹੂੰ
ਦੁਬਾਰੇ ਮੰਗ ਮਾਫੀ।
ਅੱਛਾ।
ਉਹ ਆਂਹਦਾ ਹੁਣ ਕੀ ਹੋ ਗਿਆ?
ਹਾਂ
ਕਹਿੰਦੀ ਮੈਨੂੰ ਤੇਰੀ ਐਟੀਟਿਊਡ ਦੱਸ ਰਿਹਾ ਤੂੰ ਦਿਲੋਂ ਮੰਗੀ ਨਹੀਂ, ਤੇਰੀ ਮਾਫੀ ਆ ਜਿਹੜੀ ਦਿਲੋਂ ਨਹੀਂ ਆਈ, ਬਾਹਰੋਂ ਆਈ ਆ।
ਹਾਂ ਠੀਕ ਹੈ।
ਸੋ ਇੱਥੇ ਗੱਲ ਢੁਕਦੀ ਆ। Gurdas Maan ਸਾਹਿਬ ਹੋਰਾਂ ਨੇ ਪਿੱਛੇ ਜਿਹੇ ਹਫ਼ਤਾ ਕੁ ਪਹਿਲਾਂ ਮਾਫੀ ਮੰਗੀ ਤੇ ਦੂਜੇ ਦਿਨ ਹੀ ਉਹ ਚੀਜ਼ ਜਾਪਾਨੀ ਕਥਾ ਸਾਬਤ ਹੋ ਗਈ।
ਪਰ ਉਹ ਦਿਲੋਂ ਨਹੀਂ।
ਉਹ ਇੱਕ ਮਾਫੀ ਦਿਲੋਂ ਸੀ, ਜਾਂ ਦਿਖਾਵੇ ਦੀ ਸੀ। ਸੋ ਦੇਖੋ ਅਸੀਂ ਕੌਣ ਹੁੰਨੇ ਆ ਮੱਤਾਂ ਦੇਣ ਵਾਲੇ? ਸਾਰੇ ਉਹ ਲੋਕ ਪਹੁੰਚੇ ਹੋਏ ਆ, ਵੱਡੇ ਲੋਕ ਆ ਵੱਡੇ।
ਸਹੀ ਹੈ ਜੀ।
ਮੈਂ ਤਾਂ ਖੁਦ ਕਹਿਣਾ, ਮੈਂ ਮੇਰਾ ਬੁੱਕ ਦਾ ਨਾ ਜੋ ਨਵਾਂ ਐਡੀਸ਼ਨ ਆਉਣਾ ਸੀ, ਉਸ ਬੁੱਕ 'ਚ Gurdas Maan ਸਾਹਿਬ ਬਾਰੇ ਦੋ ਲੇਖ ਹੈਗੇ।
ਹਾਂਜੀ। ਅੱਛਾ ਜੀ।
ਇੱਕ ਉਹਨਾਂ ਦੇ ਢੋਲਕੀ ਮਾਸਟਰ ਭੋਲੇ ਬਾਰੇ ਲੇਖ ਆ, ਚਲੋ ਜ਼ਿਕਰ ਆ ਕਿਤਾਬ 'ਚ, ਕਾਫੀ ਜ਼ਿਕਰ ਆ ਤੇ ਪੋਜ਼ਿਟਿਵ ਜ਼ਿਕਰ ਆ ਕਿਤਾਬ 'ਚ, ਠੀਕ ਆ, ਉਹਨਾਂ ਦੇ ਹੱਕ 'ਚ ਆ।
ਠੀਕ ਹੈ, ਠੀਕ ਹੈ।
ਮੇਰਾ ਨਵਾਂ ਐਡੀਸ਼ਨ ਛਪਣਾ ਸੀ, ਬਾਈ ਭੁਪਿੰਦਰ ਮੱਲੀ ਹੋਰਾਂ ਨੇ ਛਾਪਣਾ ਸੀ ਕੈਨੇਡਾ ਤੋਂ।
ਹੂੰ
ਉਹ ਮੈਨੂੰ ਆਦੇ ਕਹਿੰਦੇ ਵੀ ਨਵਾਂ ਐਡੀਸ਼ਨ 'ਚ ਤੁਸੀਂ ਕੀ ਸੋਚਦੇ ਹੋ, ਜਿਹੜੀਆਂ ਚੀਜ਼ਾਂ ਤੋਂ ਉਹਨਾਂ ਨੂੰ ਕੱਢਣਾ ਚਾਹੋਗੇ? ਮੈਂ ਕਿਹਾ ਨਾ, ਮੈਂ ਕੱਢਦਾ ਨਹੀਂ।
ਹੂੰ
ਮੈਂ ਜੇ ਕੱਢਦਾ ਤਾਂ ਲੋਕ ਮੂਰਖ ਥੋੜਾ, ਲੋਕ ਮੇਰਾ ਪੁਰਾਣਾ ਐਡੀਸ਼ਨ ਲਿਆ ਕੇ ਦਿਖਾ ਦੇਣਗੇ ਵੀ ਤੂੰ ਤਾਂ ਐਂ ਕਹਿੰਦਾ ਹੁੰਦਾ ਸੀ Gurdas Maan ਦੇ ਮਾਮਲੇ 'ਚ ਤੇ ਹੁਣ ਆਹ ਚੀਜ਼ ਆ। ਮੈਂ ਕਿਹਾ ਮੈਂ ਉਹਦੇ ਮੂਹਰੇ ਇੱਕ ਭੂਮਿਕਾ ਲਿਖਣੀ ਚਾਹੂੰਗਾ ਇੱਕ ਪਹਿਰੇ ਦੀ।
ਹਾਂਜੀ, ਠੀਕ ਹੈ।
ਕਹਿੰਦੇ ਕੀ? ਮੈਂ ਕਿਹਾ ਮੈਂ ਲਿਖ ਕੇ ਭੇਜਦਾ। ਫਿਰ ਮੈਂ ਉਹਨਾਂ ਨੂੰ ਭੂਮਿਕਾ ਲਿਖ ਕੇ ਭੇਜੀ ਆ, ਹਜੇ ਉਹ ਜਾਣੀ ਆ ਕਿਤਾਬ ਤਾਂ। ਮੈਂ ਉਹਦੇ 'ਚ ਲਿਖਿਆ ਵੀ ਜਦੋਂ ਅਸੀਂ ਇੱਕ ਫੈਨ ਸੀ ਜਾਂ ਅਸੀਂ ਇੱਕ ਜਿੰਨਾ ਕੁ ਸਾਡੀ ਸੋਝੀ ਸੀ, ਅਸੀਂ Gurdas Maan ਸਾਹਿਬ ਨੂੰ ਜਿਹੜੇ ਢੰਗ ਨਾਲ ਲੈਂਦੇ ਸੀ, ਉਦੋਂ ਮੇਰੀ ਨਜ਼ਰ 'ਚ ਆਹ ਚੀਜ਼ਾਂ ਸੀ। ਅੱਜ ਮੇਰੀ ਨਜ਼ਰ 'ਚ ਸਮੀਕਰਨ ਬਦਲ ਗਏ ਲੋਕਾਂ ਮੁਤਾਬਕ। ਉਦੋਂ ਮੇਰੇ ਨਾਲ ਦੇ ਲੱਖਾਂ ਹੋਰ ਵੀ ਬਹੁਤ ਫੈਨ ਸੀ ਜਿਹੜੇ ਅੱਜ ਬਦਲੇ ਆ।
ਹੂੰ
ਸੋ ਮੈਂ ਨਾ ਉਦੋਂ ਸਟੈਂਡ ਖੜਦਾ, ਨਾ ਮੈਂ ਅੱਜ ਸਟੈਂਡ ਰੱਖਦਾ ਇਸ ਚੀਜ਼ ਦਾ। ਮੈਂ ਬਲੈਕ ਐਂਡ ਵਾਈਟ ਪਾਲਿਸੀ ਰੱਖਦਾ ਹੋਇਆ ਉਹ ਆਰਟੀਕਲ ਵੀ ਤੁਹਾਡੇ ਨਾਲ ਸਾਂਝਾ ਕਰ ਰਿਹਾ ਤੇ ਇਹਦਾ ਦੱਸ ਵੀ ਰਿਹਾ ਵੀ ਅੱਜ ਮੈਂ ਭਾਈ ਇਸ ਚੀਜ਼ ਦਾ ਸਮਰਥਕ ਨਹੀਂ, ਉਹਨਾਂ ਦੀਆਂ ਆਹ ਗੱਲਾਂ ਕਰ, ਠੀਕ ਹੈ।
ਹਾਂਜੀ। ਸਮੇਂ-ਸਮੇਂ ਨਾਲ ਸੋਚ ਬਦਲਦੀ ਹੈ, ਬੰਦਾ ਬਦਲਦਾ ਜੀ, ਅਤੇ ਇਸੇ ਨੂੰ ਕਹਿੰਦੇ ਸਿੱਖਣਾ।
ਹਾਂ ਹਾਂ ਵੀ ਆਪਾਂ ਕਿਸੇ ਨੂੰ ਮੂਰਖ ਥੋੜਾ ਬਣਾ ਸਕਦੇ ਹਾਂ। ਆਪਾਂ ਕਹਿ ਦਈਏ ਵੀ ਕੱਲ ਤੱਕ ਤਾਂ ਮੈਂ ਸੁਖਵੰਤ ਨੂੰ ਕਹਿੰਦਾ ਸੀ ਰੱਬ ਆ ਤੇ ਅੱਜ ਮੈਂ ਜੱਬ ਕਹਿਣ ਲੱਗ ਜਾ।
ਬਿਲਕੁਲ ਜੀ। ਹਾਂਜੀ।
ਮੈਂ ਇਹ ਕਹਿ ਸਕਦਾ ਵੀ ਉਹ ਰੱਬ ਮੈਂ ਕਿਉਂ ਕਹਿੰਦਾ ਸੀ ਤੇ ਜੱਬ ਅੱਜ ਮੈਂ ਕਿਉਂ ਕਹਿਣਾ।
ਅਤੇ ਅੱਜ ਸਹੀ ਹੈ ਜੀ।
ਸਿੰਪਲ ਜਿਹਾ ਫੰਡਾ ਹੈਗਾ। ਸੋ ਮੈਨੂੰ ਲੱਗਦਾ ਇਹ ਆਪਾਂ ਇਸ ਐਪੀਸੋਡ 'ਚ ਨਾ ਇੰਨੀਆਂ ਕੁ ਗੱਲਾਂ ਹੀ ਬਹੁਤ ਆ, ਕਿਉਂਕਿ ਇਹ ਆਪਣਾ ਵਿਸ਼ਾ ਨਹੀਂ ਸੀ, ਆਪਾਂ ਤਾਂ ਉਹੀ ਕਰਤਾ।
ਵਿਸ਼ਾ ਤਾਂ ਸੀਗਾ ਨਹੀਂ ਜੀ, ਪਰ ਗੱਲਾਂ ਕਹਿੰਦੇ ਹੁੰਦੇ ਨੇ, ਮੈਂ ਕਿਤੇ ਪੜ੍ਹਿਆ ਸੀਗਾ, ਕਹਿੰਦੇ ਵੀ ਸੁਸਾਇਟੀ ਨੂੰ ਦੋ ਲੋਕ ਬਹੁਤ ਉਹ ਕਰਦੇ ਨੇ, ਪ੍ਰਭਾਵਿਤ ਕਰਦੇ ਨੇ। ਇੱਕ ਤਾਂ ਲੋਕ ਉਹ ਜਿਹੜੇ ਸਭ ਕੁਝ ਜਾਣਦੇ ਨੇ ਪਰ ਬੋਲਦੇ ਨਹੀਂ, ਇੱਕ ਉਹ ਜਿਹੜੇ ਸਭ ਕੁਝ ਜਾਣਦੇ ਬਿਲਕੁਲ ਨਹੀਂ ਪਰ ਉਹ ਬੋਲਦੇ ਬਹੁਤ ਨੇ।
ਹੂੰ ਹੂੰ ਹੂੰ
ਅਤੇ ਮੈਨੂੰ ਲੱਗਦਾ ਵੀ ਜੇ ਆਪਾਂ ਕੁਛ ਕਮਿਊਨਿਟੀ ਵਾਸਤੇ ਇਸ ਬਾਰੇ ਸੇਧ ਦੇ ਸਕਦੇ ਹਾਂ ਕਿ ਵੀ ਜਿੱਦਾਂ ਤੁਸੀਂ ਕਿਹਾ ਕਿ ਵੀ ਪ੍ਰਭਾਵਿਤ ਆਪਾਂ ਨੂੰ ਹੋਣਾ ਚਾਹੀਦਾ, ਪਰ ਉਹ ਸਿਰਫ ਅਤੇ ਸਿਰਫ ਮਨੋਰੰਜਨ ਦਾ ਕੰਮ ਹੈ। ਦੋ ਮਿੰਟ ਦੋ ਘੰਟੇ ਦਾ ਪ੍ਰੋਗਰਾਮ ਦੇਖੋ ਅਤੇ ਆਪਣਾ ਅੱਗੇ ਜ਼ਿੰਦਗੀ ਦੇ ਬਾਕੀ ਕਾਰਜ ਦੱਸੋ। ਅਤੇ ਇਹ ਟੋਪਿਕ ਤਾਂ ਵੈਸੇ ਬਹੁਤ ਢੁਕਦਾ ਜੀ ਆਪਣੇ ਨਾਲ।
ਹੂੰ
ਸਰੋਤਿਆਂ ਨੂੰ ਇਹ ਚੀਜ਼ਾਂ ਦੱਸਣੀਆਂ ਸਾਡੇ ਬਾਰੇ ਵੱਲੋਂ ਇਹੀ ਦੱਸਦੀ ਨਾ ਕਿ ਵੀ ਕਮਿਊਨਿਟੀ ਬੇਸਡ ਇਹ ਕੰਮ ਹੈ। ਅਸੀਂ ਸਿਰਫ ਅਤੇ ਸਿਰਫ ਅੰਨੇ ਹੋ ਕੇ ਕਿਸੇ ਦਾ ਫੈਨ ਹੋ ਕੇ ਉਹਦੇ ਨਾਲ ਜੀਵਨ ਨੂੰ ਆਪਣਾ ਤਬਾਹ ਨਾ ਕਰੀਏ ਜੀਵਨ, ਕਿਉਂਕਿ ਸਾਡੀ ਆਪਣੀ ਜ਼ਿੰਦਗੀ ਹੈ, ਆਪਣੀਆਂ ਲੋੜਾਂ ਨੇ, ਆਪਣਾ ਪਰਿਵਾਰ ਹੈ, ਆਪਣਾ ਸਾਥ ਹੈ। ਕਈ ਵਾਰੀ ਕੀ ਹੁੰਦਾ ਕਿ ਵੀ ਇੱਕ ਬੰਦੇ ਦੇ ਦੋ ਫੈਨ ਹੁੰਦੇ ਨੇ, ਇੱਕ ਉਹਦੇ ਬਾਰੇ ਕੁਛ ਸੋਚਦਾ, ਇੱਕ ਹੋਰ ਸੋਚਦਾ, ਫਿਰ ਆਪਸ 'ਚ ਉਹਦੀ ਸਿੰਗ ਲੜਦੇ ਨੇ।
ਸਿੰਗੜਦੇ ਆ।
ਅਤੇ ਇਹ ਤੁਹਾਡੇ ਜਿਹੜੇ ਵਿਚਾਰ ਨੇ ਮੈਨੂੰ ਲੱਗਦਾ ਵੀ ਸਰੋਤਿਆਂ ਨੂੰ ਅੱਜ ਪਸੰਦ ਆਉਣਗੇ। ਅਤੇ ਸਰੋਤੇ ਜਿਹੜੇ ਹੈਗੇ ਨੇ, ਕਈ ਵਾਰੀ ਕੀ ਹੁੰਦਾ ਕਿ ਬੰਦੇ 'ਚ ਬਣੀਆਂ ਹੁੰਦੀਆਂ ਨੇ ਆਪਣੀਆਂ ਨਾ, ਉਹਦੇ ਬਾਰੇ ਕੀ ਸੋਚਦਾ, ਉਹ ਪਰਤਾਂ ਜਿਹੜੀਆਂ ਹੁੰਦੀਆਂ ਨੇ ਉਹ ਲਹਿ ਜਾਂਦੀਆਂ ਕਿ ਨਹੀਂ ਯਾਰ ਵੀ ਜਿਹੜੀ ਗੱਲ ਕਹੀ ਹੈ ਇਹ ਵੀ ਹੋ ਸਕਦੀ ਹੈ।
ਉਹ ਉਹ ਲੈ ਜਾਂਦੀਆਂ ਫਿਰ।
ਹੁਣ ਇੱਥੇ ਸਾਡਾ ਕੋਈ ਇਹ ਨਹੀਂ ਸੀਗਾ ਕਿਸੇ ਨੂੰ ਭੰਡਣਾ ਜਾਂ ਕਿਸੇ ਨੂੰ ਨਿੰਦਣਾ, ਇੱਥੇ ਸਿਰਫ ਤੇ ਸਿਰਫ ਇਹ ਸੀਗੀਆਂ ਵੀ ਜਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਉਹ ਅਸੀਂ ਲਾਈਟ ਹੋ ਕੇ ਲਈਏ। ਮਨੋਰੰਜਨ ਦਾ ਕੰਮ ਹੁੰਦਾ ਕਿ ਵੀ ਜ਼ਿੰਦਗੀ ਦੇ ਸਟ੍ਰੈਸ 'ਚੋਂ ਥੋੜ੍ਹਾ ਬਹੁਤਾ ਤੁਹਾਨੂੰ ਕੱਢੀਏ। ਅਤੇ ਅਸੀਂ ਕਲਾਕਾਰਾਂ ਨੂੰ ਹੋਇਆ, ਫਿਲਮ ਵਾਲਿਆਂ ਨੂੰ ਹੋਇਆ ਜਾਂ ਇਹ ਸਿੰਗਰ ਹੋਏ ਕੋਈ ਵੀ, ਇਹਨਾਂ ਨੂੰ ਉਨਾ ਕੁ ਮਾਣ ਆਦਰ ਦਈਏ ਜਿੰਨਾ ਕੁ ਜਿੰਨੇ ਜੋਗੇ ਹੈਗੇ ਨੇ ਇਹ, ਅਤੇ ਇਹਨੂੰ ਉੱਥੇ ਤੱਕ ਸੀਮਿਤ ਰੱਖੀਏ। ਅਤੇ ਉਮੀਦ ਕਰਦੇ ਹਾਂ ਜੀ ਅੱਜ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਜੇ ਕੋਈ ਤੁਹਾਡਾ ਸੁਝਾਅ ਜਾਂ ਕੋਈ ਇਹਦੇ 'ਚ ਸਾਡੇ ਵੱਲੋਂ ਕਮੀ ਹੋਈ ਜਾਂ ਕਿਸੇ ਦੇ ਮਾਣ ਤਾਣ 'ਚ ਸਾਡੇ ਕੋਲੋਂ ਗਲਤ ਸ਼ਬਦ ਕਹੇ ਗਏ ਹੋਣ ਤਾਂ ਸਾਨੂੰ ਮਾਫੀ ਹੈ ਜੀ। ਅਤੇ ਮਿਲਦੇ ਹਾਂ ਜੀ ਕਦੇ ਅਗਲੇ ਸ਼ੋਅ 'ਚ ਅਤੇ ਅਗਲੇ ਮੁੱਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।